ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਅਤੇ ਪੰਜਾਬ ਦੇ ਮੁੱਦਿਆਂ ਤੇ ਬੇਬਾਕ ਟਿੱਪਣੀਆਂ ਕਰਨ ਦੇ ਲਈ ਜਾਣੇ ਜਾਂਦੇ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਣਾ, ਟੋਨੀ ਟਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਗਲੋਬਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2025 ਦੀ 22 ਅਕਤੂਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਆਪਾਂ ਦੀਵਾਲੀ ਤੋਂ। ਦੀਵਾਲੀ ਤੋਂ ਬਾਅਦ ਭਾਰਤ ਦੇ ਕਈ ਸ਼ਹਿਰਾਂ ਦਾ ਜਿਹੜਾ AQI ਹੈ, ਏਅਰ ਕੁਆਲਿਟੀ ਇੰਡੈਕਸ ਹੈ, ਉਹ ਕਾਫੀ ਮਾੜਾ ਦੇਖਿਆ ਗਿਆ। ਖਾਸ ਕਰਕੇ ਦਿੱਲੀ ਦਾ ਤਾਂ ਜਮਾਂ ਹੀ ਜਿਹੜਾ ਆਪਾਂ ਦੇਖ ਸਕਦੇ ਹਾਂ ਇਸ ਮਾਮਲੇ ਦੇ ਵਿੱਚ ਬੁਰਾ ਹਾਲ ਹੈ। ਦਿੱਲੀ ਦੀ ਹਵਾ ਖਰਾਬ ਹੋਈ ਪਈ ਹੈ ਜੀ ਤੇ ਦੋਸ਼ ਕਹਿੰਦੇ ਮੜ ਰਹੇ ਨੇ ਪਰਾਲੀ ਸਿਰ।
ਪ੍ਰਵੀਨ ਜੀ, ਦੀਵਾਲੀ ਤੇ ਬੰਦੀ ਛੋੜ ਦਿਵਸ ਬੜੀ ਧੂਮਧਾਮ ਨਾਲ ਦੇਸ਼ ਭਰ ਚ ਮਨਾਇਆ ਗਿਆ ਜਿਵੇਂ ਆਪਣੇ ਆਮ ਕਹਾਵਤ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ।
ਜੀ। ਹਾਂਜੀ।
ਤੇ ਅੰਮ੍ਰਿਤਸਰ ਦੇ ਵਿੱਚ ਵੱਡੀ ਗਿਣਤੀ ਸੰਗਤ ਪਹੁੰਚੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ।
ਹੂੰ
3 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਮੱਥਾ ਟੇਕਿਆ, 1 ਲੱਖ ਦੇ ਕਰੀਬ ਦੀਵੇ ਜਗੇ।
ਹੂੰ
ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਸੀਂ ਆਪਣੇ ਤਿਉਹਾਰਾਂ ਦੇ ਨਾਲ ਇਹ ਬਜ਼ਾਰੀਕਰਨ ਦਾ ਹਿੱਸਾ ਜੋੜ ਲਿਆ ਤੇ ਉਸ ਤੋਂ ਬਾਅਦ ਫਿਰ ਬੰਬ ਪਟਾਕੇ, ਆਤਿਸ਼ਬਾਜ਼ੀ ਜੰਮ ਕੇ ਹੁੰਦੀ ਆ।
ਹੂੰ
ਤੇ ਉਹ ਪੰਜਾਬ 'ਚ ਵੀ ਹੋਈ, ਗੁਆਂਢੀ ਸੂਬਿਆਂ 'ਚ ਹੋਈ ਤੇ ਦਿੱਲੀ 'ਚ ਵੀ ਹੋਈ।
ਹੂੰ
ਤੇ ਉਹਦਾ ਨਤੀਜਾ ਇਹ ਹੈ ਕਿ ਰਾਤ ਨੂੰ 2-2 ਵਜੇ ਤੱਕ ਬੰਬ ਪਟਾਕੇ ਚੱਲਦੇ ਰਹੇ। ਸਵੇਰੇ ਉੱਠ ਕੇ ਦੇਖਿਆ ਤਾਂ ਦਿੱਲੀ ਦੇ ਉੱਤੇ ਧੂਏ ਦੇ ਬੱਦਲ ਛਾਏ ਹੋਏ ਸੀਗੇ ਤੇ ਆਬੋ ਹਵਾ ਖਰਾਬ ਸੀ, ਸਾਹ ਲੈਣਾ ਵੀ ਔਖਾ ਹੋ ਗਿਆ ਸੀ। ਆਬੋ ਹਵਾ ਪੰਜਾਬ ਦੀ ਵੀ ਖਰਾਬ ਹੋਈ ਹੈ, ਯੂਪੀ, ਹਰਿਆਣਾ, ਰਾਜਸਥਾਨ ਦੀ ਵੀ ਖਰਾਬ ਹੋਈ ਹੈ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ ਹੂੰ
ਤੇ ਉਹ ਦਿੱਲੀ ਦੀ ਤਾਂ ਪੰਜਾਬ ਨਾਲੋਂ ਵੀ ਕਿਤੇ ਜ਼ਿਆਦਾ ਖਰਾਬ ਹੋਈ ਹੈ।
ਹੂੰ
ਮਤਲਬ ਇਸ ਨੂੰ ਜਦੋਂ ਦੇਖਿਆ ਗਿਆ ਕਿ ਲਓ ਜੀ ਦਿੱਲੀ ਦੇ ਵਿੱਚ ਹਵਾ ਖਰਾਬ ਹੋ ਗਈ, ਤਾਂ ਦੀਵਾਲੀ ਵਾਲੇ ਤੇ ਪਟਾਕੇ ਤਾਂ ਇੱਕ ਪਾਸੇ ਰੱਖਤੇ, ਕਹਿੰਦੇ ਜੀ ਇਹ ਪਰਾਲੀ ਕਰਕੇ ਹੋਈ ਆ, ਪੰਜਾਬ 'ਚ ਪਰਾਲੀ ਤੋਂ ਜਿਹੜੀ ਅੱਗ ਲੱਗੀ ਹੈ ਨਾ ਉਹਦੇ ਕਰਕੇ ਹੋਈ ਆ।
ਹੂੰ
ਔਰ ਕਹਿ ਵੀ ਕੌਣ ਰਿਹਾ?
ਹੂੰ
ਜਿਹੜਾ 2 ਦਿਨ ਪਹਿਲਾਂ ਪੰਜਾਬ ਨਾਲ ਆਪਣਾ ਰਿਸ਼ਤਾ ਜੋੜ ਰਿਹਾ ਸੀ, ਨਾਮ ਦੱਸ ਕੇ, ਪਿੰਡ ਦੱਸ ਕੇ, ਗੋਤ ਦੱਸ ਕੇ, ਮਨਜਿੰਦਰ ਸਿਰਸਾ, ਉਹ ਕਹਿੰਦਾ ਜੀ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਉਹ ਜਬਰੀ ਅੱਗ ਲਵਾ ਰਹੀ ਹੈ।
ਹੂੰ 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 ਹੂੰ
ਇਹੀ ਗੱਲ ਕੇਜਰੀਵਾਲ ਕਹਿੰਦਾ ਹੁੰਦਾ ਸੀ ਜਦੋਂ ਦਿੱਲੀ ਦੇ ਤਖਤ ਤੇ ਬੈਠਾ ਸੀ ਕਿ ਪੰਜਾਬ 'ਚ ਅਕਾਲੀ, ਕਾਂਗਰਸੀ ਜਾਂ BJP ਦੀਆਂ ਸਰਕਾਰਾਂ ਬਣ ਗਈਆਂ ਜੀ ਉਹਨਾਂ ਦੀਆਂ, ਤਾਂ ਜੀ ਉਹਨਾਂ ਦੇ ਟਾਈਮ 'ਚ ਅੱਗ ਲੱਗ ਰਹੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਹੁਣ ਇਹ ਦਿੱਲੀ 'ਚ BJP ਸਰਕਾਰ ਹੈ, ਹੁਣ ਉਹ ਕਹਿ ਰਹੀ ਹੈ, ਤੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਬੁਲਾਰੇ ਕਹਿ ਰਹੇ ਜੀ ਦਿੱਲੀ ਵਾਲੇ ਝੂਠ ਬੋਲਦੇ ਵੀ ਜਦ ਤੁਹਾਡੇ ਟਾਈਮ ਤੁਸੀਂ ਕਹਿੰਦੇ ਸੀ ਦਿੱਲੀ ਧੂੰਆਂ ਜਾਂਦਾ, ਹੁਣ ਅਗਲੇ ਕਹਿੰਦੇ ਧੂੰਆਂ ਜਾਂਦਾ।
ਹੂੰ ਅਗਲੇ ਕਹਿੰਦੇ, ਸਹੀ ਗੱਲ ਹੈ ਬਿਲਕੁਲ।
ਪਰ ਸਵਾਲ ਇਹ ਹੈ ਕਿ ਬੰਬ ਪਟਾਕਿਆਂ ਦੀ ਅਣਦੇਖੀ ਕਰਕੇ ਪੰਜਾਬ ਦੀ ਪਰਾਲੀ ਦਾ ਨਾਂ ਲਾਉਣ ਦੀ ਕੀ ਹੈ?
ਹੂੰ ਹੂੰ
ਯੂਪੀ 'ਚ ਸਾਡੇ ਨਾਲੋਂ ਵੱਧ ਪਰਾਲੀ ਸੜ ਰਹੀ ਹੈ,
ਹੂੰ
ਰਾਜਸਥਾਨ 'ਚ ਵੀ ਕੇਸ ਨੇ, ਹਰਿਆਣੇ 'ਚ ਵੀ ਨੇ ਤੇ ਪੰਜਾਬ 'ਚ ਵੀ।
ਹੂੰ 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 ਹੂੰ
ਪਰ ਸੱਚਾਈ ਤਾਂ ਇਹ ਆ ਕਿ ਪੰਜਾਬ 'ਚ ਇਸ ਵਾਰ ਝੋਨਾ ਆਇਆ ਕਿੰਨਾ
ਹੂੰ ਸਹੀ ਹੈ।
ਜੇ ਸਾਡੀ ਫਸਲ ਦੀ ਆਮਦ ਦੇ 24-25% ਆ ਦੀਵਾਲੀ ਤੱਕ, ਹੈ ਨਾ, ਫਿਰ ਕਿੰਨੇ ਕੁ ਅੱਗ ਲੱਗੀ ਹੋਈ, ਜਦੋਂ ਕਿ ਜਿੱਥੇ ਵੀ ਵੱਢ ਹੁੰਦਾ ਝੋਨਾ ਉਹ ਤੋਂ ਬਾਅਦ ਤਾਂ ਸਾਰੇ ਪਾਸੇ ਤੁਹਾਨੂੰ ਅੱਜ ਕੱਲ੍ਹ ਗੱਠਾਂ ਦਿਖਦੀਆਂ ਪਰਾਲੀ ਦੀਆਂ।
ਹੂੰ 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 ਸਹੀ ਹੈ।
ਤੇ ਇੱਕ ਮਤਲਬ ਪਿਛਲੇ ਸਾਲ ਦੇ ਮੁਕਾਬਲੇ ਪੰਜਾਬ 'ਚ 75% ਝੋਨੇ ਦੀ ਪਰਾਲੀ ਨੂੰ ਘੱਟ ਅੱਗ ਲੱਗੀ ਆ, ਨਾੜ ਨੂੰ ਅੱਗ 75% ਘੱਟ ਲੱਗੀ ਆ।
ਹੂੰ ਤੇ ਪ੍ਰਦੂਸ਼ਿਤ ਵੀ, ਸਹੀ ਹੈ।
ਤੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਪਿਛਲੇ 4 ਸਾਲ ਦੇ ਰਿਕਾਰਡ ਨੂੰ ਤੋੜ ਗਿਆ।
ਹੂੰ
ਤੇ ਦੋਵੇਂ ਚੀਜ਼ਾਂ ਦਾ ਅੰਤਰ ਤਾਂ ਦੇਖ ਲਓ ਨਾ।
ਹੂੰ ਸਹੀ ਹੈ।
ਮਤਲਬ ਦੋਸ਼ ਲਾਉਣਾ ਹੈ, ਆਪਣੇ ਗੁਨਾਹਾਂ ਨੂੰ ਢੱਕਣਾ ਹੈ। ਕਿਹੜੇ ਧਰਮ 'ਚ ਲਿਖਿਆ ਹੈ ਕਿ ਹਾਂ ਭਾਈ ਪਟਾਕਿਆਂ ਨਾਲ ਇਹ ਤਿਉਹਾਰ ਮਨਾ ਹੋਊਗਾ, ਨਹੀਂ ਤਾਂ ਸਾਡਾ ਧਰਮ ਦਾ ਪਾਵਾ ਹਿੱਲ ਜੂਗਾ ਜੇ ਅਸੀਂ ਪਟਾਕੇ ਨਾ ਚਲਾਏ।
ਹੂੰ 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 ਸਹੀ ਗੱਲ ਹੈ, ਬਿਲਕੁਲ ਸਹੀ ਹੈ। ਹੂੰ
ਆਪਾਂ ਤਾਂ ਘਿਓ ਦੇ, ਹੈ ਨਾ, ਦੀਵੇ ਬਾਲਣ ਵਾਲੇ, ਸਰ੍ਹੋਂ ਦੇ ਤੇਲ ਦੇ ਦੀਵੇ ਬਾਲਣ ਵਾਲੇ ਲੋਕ ਸੀ।
ਹੂੰ ਹੂੰ
ਇਹ ਕਿਹਨੇ ਜੋੜਿਆ ਤੁਹਾਡੇ ਨਾਲ ਇਹ ਚੀਜ਼ਾਂ?
ਸਹੀ ਹੈ ਬਿਲਕੁਲ।
ਤੇ ਹੁਣ ਉਹਦੇ ਤੋਂ ਹੀ ਸਾਡੇ ਧਰਮ ਦੀ ਟੇਕ ਟਿਕੀ, ਉਹ ਤੋਂ ਬਿਨਾਂ ਤਾਂ ਜੀ ਗੁਜ਼ਾਰਾ ਨਹੀਂ। ਤੇ ਮਾਣਯੋਗ ਅਦਾਲਤਾਂ ਹੁਕਮ ਦਿੰਦੀਆਂ ਜੀ ਗ੍ਰੀਨ ਪਟਾਕੇ ਚਲਾਏ, ਮੈਨੂੰ ਅੱਜ ਤੱਕ ਗ੍ਰੀਨ ਪਟਾਕੇ ਲੱਭੇ ਨਹੀਂ ਕਿਹੜੇ ਹੁੰਦੇ ਨੇ।
ਹੂੰ ਸਹੀ ਗੱਲ।
ਕਿ ਧੂੰਆਂ ਤਾਂ ਉਹੀ ਕਰ ਰਹੇ ਨੇ, ਪ੍ਰਦੂਸ਼ਣ ਤਾਂ ਉਹੀ ਹੋ ਰਿਹਾ, ਸਾਰੀ ਪ੍ਰਕਿਰਿਆ ਉਸੇ ਕੁਛ ਤਰ੍ਹਾਂ ਦੀ ਹੈ।
ਹੂੰ ਹੂੰ
ਤੇ ਕਿਹੜੇ ਟਾਈਮ ਜੀ 2 ਘੰਟੇ ਦਾ ਸਮਾਂ ਜੀ ਦਿੱਲੀ ਦੇ ਵਿੱਚ ਪਟਾਕੇ ਚਲਾਉਣ ਦਾ, ਰਾਤ ਨੂੰ 2:30 ਵਜੇ ਤੱਕ ਚੱਲੇ ਜੀ,
ਹੂੰ ਹੂੰ
ਕਿਹਨੇ ਰੋਕ ਲਏ ਜੀ, ਕਿਹਨੇ ਕੀ ਕਰ ਲਿਆ ਜੀ?
ਸਹੀ ਹੈ।
ਤੋ ਆਪਣੇ ਗੁਨਾਹਾਂ ਨੂੰ ਢੱਕਣ ਦੇ ਲਈ ਦੂਜਿਆਂ ਤੇ ਦੋਸ਼ ਮੜ੍ਹਨਾ ਬਹੁਤ ਆਸਾਨ ਹੈ, ਜਦੋਂ ਕਿ ਇਹ ਕੱਲੀ ਦਿੱਲੀ ਦਾ ਨਹੀਂ ਪੂਰੇ ਮੁਲਕ ਦਾ ਮਸਲਾ, ਪ੍ਰਦੂਸ਼ਣ ਦਾ ਮਸਲਾ।
ਹੂੰ
ਮੈਂ ਕਹਿੰਦਾ ਉਹਦੇ ਵਿੱਚ ਪਰਾਲੀ ਦਾ ਧੂੰਆਂ ਵੀ ਸ਼ਾਮਲ ਹੈ, ਪ੍ਰਦੂਸ਼ਣ ਦੇ ਵਿੱਚ ਪਰਾਲੀ ਵੀ ਇੱਕ ਮਸਲਾ ਹੈ, ਪਰ ਪਰਾਲੀ ਹੀ ਮਸਲਾ ਨਹੀਂ ਹੈ।
ਸਹੀ ਹੈ। ਹੂੰ ਹੂੰ ਸਹੀ ਹੈ ਬਿਲਕੁਲ।
ਤੇ ਉਹਦੇ ਉੱਤੇ ਚਾਰਜੋਈ ਕਿਹਨੇ ਕਰਨੀ ਹੈ ਜੀ?
ਹੂੰ
ਸਮੁੱਚੇ ਮਸਲੇ ਦੇ ਹੱਲ ਲਈ ਕੋਈ ਤਰੀਕਾਕਾਰ ਕਿਹਨੇ ਅਪਣਾਉਣਾ ਜੀ ਕੱਢਣ ਲਈ? ਸਰਕਾਰਾਂ ਕਾਹਦੇ ਲਈ ਨੇ ਜੀ? ਫਿਰ ਕਰਨ ਤਾਂ ਸਹੀ ਕੁਛ।
ਹੂੰ ਸਹੀ ਹੈ।
ਹਰ ਸਾਲ ਤੁਸੀਂ ਮੁੱਦਾ ਬਣਾਉਂਦੇ ਹੋ, ਹਰ ਸਾਲ ਮਸਲਾ ਆਉਂਦਾ, ਹਰ ਸਾਲ ਚੁਣੌਤੀ ਆਉਂਦੀ ਹੈ। ਔਰ ਇਹ ਬੰਬ ਪਟਾਕੇ ਜਿੱਥੇ ਜੀਵ ਜੰਤੂਆਂ ਲਈ ਮਤਲਬ ਕਿ ਉਹਨਾਂ ਲਈ ਮੁਸ਼ਕਲ ਪੈਦਾ ਕਰਦੇ ਨੇ, ਉੱਥੇ ਹੀ ਬਜ਼ੁਰਗਾਂ ਬੱਚਿਆਂ ਲਈ ਬੜੀ ਦਿੱਕਤ ਪੈਦਾ ਹੁੰਦੀ ਹੈ।
ਹੂੰ
ਉਸ ਤੋਂ ਬਾਅਦ ਫਿਰ ਸਾਹ ਦੀਆਂ ਬਿਮਾਰੀਆਂ ਹੈ ਨਾ, ਉਹ ਸਾਰਾ ਕੁਝ ਹੁੰਦਾ।
ਹੂੰ
ਉਹਦੇ ਬਾਵਜੂਦ ਵੀ ਅਸੀਂ ਸੁਧਰਨਾ ਨਹੀਂ ਚਾਹੁੰਦੇ ਤੇ ਉਹਦੇ ਬਾਵਜੂਦ ਵੀ ਅਸੀਂ ਕੋਈ ਨੀਤੀ ਨਹੀਂ ਬਣਾਉਣਾ ਚਾਹੁੰਦੇ।
ਸਹੀ ਹੈ।
ਤੋ ਇਸ ਲਈ ਦਿੱਲੀ ਦੀ ਹਵਾ ਤਾਂ ਹਮੇਸ਼ਾ ਹੀ ਖਰਾਬ ਰਹੀ ਹੈ ਪ੍ਰਵੀਨ ਜੀ, ਤੇ ਉਹ ਕਈ ਵਾਰ ਪੰਜਾਬ ਨੇ ਜਾਂ ਦੇਸ਼ ਦੇ ਹੋਰ ਸੂਬਿਆਂ ਨੇ ਸੈੱਟ ਵੀ ਕੀਤੀ ਹੈ, ਪਰ ਉਹ ਵਾਰ-ਵਾਰ ਵਿਗੜਦੀ ਹੈ ਤੇ ਸੂਬਿਆਂ ਦੇ ਨਾਂ ਲੱਗ ਜਾਂਦਾ, ਇਹ ਕਮਾਲ ਹੈ।
ਹੂੰ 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 ਸਹੀ ਹੈ। ਨਹੀਂ, ਇੱਕ ਤੁਸੀਂ ਬਹੁਤ ਸੋਹਣਾ ਪਹਿਲੂ ਆ ਜਿਹਦੇ ਤੇ ਆਪਾਂ ਗੱਲ ਘੱਟ ਕਰ ਰਹੇ ਹਾਂ, ਪਰ ਮੈਨੂੰ ਬਹੁਤ ਜਚਿਆ ਉਹ, ਮੇਰੇ ਮਨ ਨੂੰ ਬਹੁਤ ਚੰਗਾ ਲੱਗਿਆ ਵੀ ਆਪਾਂ ਤਾਂ ਸਰੋਂ ਦੇ ਤੇਲ ਤੇ ਘਿਓ ਦੇ ਦੀਵੇ ਬਾਲਣ ਵਾਲੇ ਲੋਕ ਆ, ਤਾਂ ਜੋ ਉਹਨਾਂ ਦਾ ਵੀ ਪ੍ਰਦੂਸ਼ਣ ਨਾ ਹੋਵੇ। ਈਂਧਣ ਕੋਈ ਬਲੂਗਾ, ਮਿੱਟੀ ਦਾ ਤੇਲ ਬਲੂਗਾ ਤਾਂ ਉਹਦਾ ਪ੍ਰਦੂਸ਼ਣ ਆਪਾਂ ਸਮਝਦੇ ਹਾਂ, ਇਹਦਾ ਕੋਈ ਹੈ ਨਹੀਂਗਾ।
ਬਿਲਕੁਲ, ਉਹਦਾ ਪ੍ਰਦੂਸ਼ਣ ਆਬੋ ਹਵਾ ਨੂੰ ਸ਼ੁੱਧ ਕਰਦਾ ਉਲਟਾ।
ਤੇ ਇਹ ਪਟਾਕੇ ਪਤਾ ਨਹੀਂ ਕਦੋਂ, ਹਾਂਜੀ ਹਾਂਜੀ ਬਿਲਕੁਲ। ਇਹ ਪਟਾਕੇ ਪਤਾ ਨਹੀਂ ਕਿਹਨੇ ਜੋੜਤੇ ਤੇ ਹੁਣ ਅਸੀਂ ਆਸਥਾ ਦਾ ਪ੍ਰਤੀਕ ਬਣਾ ਲਏ ਵੀ ਪਟਾਕੇ ਪ੍ਰਦੂਸ਼ਣ ਵੀ ਕਦੇ ਆਸਥਾ ਦਾ ਪ੍ਰਤੀਕ ਹੋਇਆ। ਸੋ ਇਹ ਚੀਜ਼ਾਂ ਕਈ ਸਮਝੋਂ ਬਾਹਰ ਹੈ। ਸਾਨੂੰ ਆਪਣੇ ਆਪ ਤੋਂ ਕਈ ਵਾਰੀ ਸਵੈ ਪੜਚੋਲ ਵੀ ਕਰਨੀ ਪੈਂਦੀ ਹੈ ਵੀ ਅੱਜ ਕੱਲ੍ਹ ਕਿਹੜੀ ਧਿਰ ਦਾ ਸਾਡੇ ਤਿਉਹਾਰਾਂ ਦੇ ਉੱਤੇ, ਸਾਡੇ ਦਿਨ ਤਿਉਹਾਰਾਂ ਦੇ ਉੱਤੇ ਜਿਹੜੀ ਆਸਥਾ ਹੈ ਸਾਡੀ, ਉਹ ਕਿਹਦਾ ਬੋਲਬਾਲਾ ਹੋ ਗਿਆ। ਅਸੀਂ ਤਾਂ ਇਹ ਜਿਹੇ ਨਹੀਂ ਸੀਗੇ, ਅਸੀਂ ਬਹੁਤ ਉਸ ਤਰ੍ਹਾਂ ਦੇ ਲੋਕ ਸੀਗੇ, ਭਾਵੇਂ ਕੋਈ ਵੀ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਦਲਿਤ ਭਾਈਚਾਰਾ, ਸਾਡੇ ਆਪਸੀ ਤਾਂ ਕੋਈ ਵੈਰ ਵਿਰੋਧ ਨਹੀਂ, ਕਿਸੇ ਨਾਲ ਕੋਈ ਇੱਟ ਖੜਿੱਕਾ ਨਹੀਂ ਗਾ ਜੀ। ਅਗਲੀ ਗੱਲ ਕਰੀਏ ਇੱਕ ਪੰਥਕ ਮਸਲੇ ਦੀ। ਕਾਫੀ ਟਾਈਮ ਤੋਂ ਇਹ ਮਸਲਾ ਹੱਲ ਨਹੀਂ ਹੋ ਰਿਹਾ, ਪਰ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਜਾਂ ਜਿਹੜੀ ਇੱਕ ਅੰਦਰਲੀ ਪੜਚੋਲ ਆ, ਉਹ ਕਈ ਗੱਲਾਂ ਵੱਲ ਇਸ਼ਾਰਾ ਕਰਦੀ ਹੈ। ਕੀ ਜਥੇਦਾਰ ਗੜਗੱਜ ਸਾਹਿਬ ਨੂੰ ਸਿੱਖ ਸੰਪਰਦਾਵਾਂ ਵੱਲੋਂ ਮਾਨਤਾ ਮਿਲ ਗਈ ਹੈ ਜੀ?
ਪ੍ਰਵੀਨ ਜੀ, 2 ਦਸੰਬਰ ਦੇ ਹੁਕਮਨਾਮੇ ਪੰਜ ਸਿੰਘ ਸਾਹਿਬਾਨ ਨੇ ਪੜ੍ਹੇ ਸੀ।
ਜੀ।
ਉਹ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਤਿੰਨ ਜਥੇਦਾਰ ਸੀਗੇ।
ਹੂੰ ਹੂੰ
ਉਹ ਤਿੰਨੇ ਜਥੇਦਾਰ ਹੁਣ ਜਥੇਦਾਰ ਨਹੀਂ ਹੈਗੇ।
ਜੀ।
ਉਹਨਾਂ ਚੋਂ ਇੱਕ ਜਥੇਦਾਰ ਪ੍ਰਧਾਨ ਸਾਹਿਬ ਬਣ ਗਏ, ਦੋ ਜਥੇਦਾਰਾਂ ਨੂੰ ਸੇਵਾ ਤਾਂ ਮਿਲ ਗਈ, ਪਰ ਉਹ ਹੈੱਡ ਗ੍ਰੰਥੀ ਦੇ ਰੂਪ 'ਚ ਹੈ ਨਾ ਉਸ ਤਰ੍ਹਾਂ ਸੇਵਾਵਾਂ ਨਿਭਾ ਰਹੇ ਨੇ, ਪਰ ਉਹਨਾਂ ਨੂੰ ਇਹ ਕਹਿ ਕੇ ਜਥੇਦਾਰ ਤੋਂ ਹਟਾਇਆ ਗਿਆ ਕਿ ਤੁਸੀਂ ਤਾਂ ਕਾਬਲੇ ਨਹੀਂ ਹੈਗੇ।
ਹੂੰ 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 ਹੂੰ
ਇਸ ਤੋਂ ਵੱਡਾ ਦੁੱਖ ਨਹੀਂ ਹੁੰਦਾ ਕਿ ਜਿਹੜਾ ਨੇ ਜਥੇਦਾਰੀ ਦੀ ਸੇਵਾ ਨਿਭਾਈ ਹੋਵੇ, ਤੁਸੀਂ ਉਹਨਾਂ ਲਈ ਅਜਿਹੇ ਸ਼ਬਦਾਂ ਦੀ ਵਰਤੋਂ ਕਰੋ।
ਜੀ ਜੀ।
ਪਰ ਉਹ ਕਿਸ ਸਥਿਤੀ 'ਚ ਹੋਣਗੇ ਜਾਂ ਕਿੰਨੇ ਮੋਹ ਹੋਣਗੇ ਨਾ ਅਹੁਦਿਆਂ ਰੁਤਬਿਆਂ ਦੇ, ਕਿਉਂ ਜੀ ਕੱਲ ਉਹਨਾਂ ਹੀ ਧਿਰਾਂ ਦੇ ਨਾਲ ਖੜੇ ਨਜ਼ਰ ਆ ਰਹੀ ਸੀ ਜਿਨ੍ਹਾਂ ਨੇ ਉਹਨਾਂ ਬਾਰੇ ਅਜਿਹੇ ਸ਼ਬਦ ਵਰਤੇ।
ਹੂੰ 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 ਹੂੰ
ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਉਣ ਤੋਂ ਬਾਅਦ ਵਾਧੂ ਚਾਰਜ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਦਿੱਤਾ ਗਿਆ, ਪਰ ਸਿੱਖ ਸੰਪਰਦਾਵਾਂ, ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਪਹਿਲਾਂ ਕੌਮ ਦਾ ਸੰਦੇਸ਼, ਕੌਮ ਦੇ ਨਾਮ ਸੰਦੇਸ਼ ਨਹੀਂ ਜੀ ਕਹਿੰਦੇ ਪੜ੍ਹਨ ਦਿਆਂਗੇ, ਅਸੀਂ ਤੁਹਾਨੂੰ ਮਾਨਤਾ ਦਿੰਦੇ।
ਹੂੰ ਹੂੰ ਠੀਕ ਹੈ।
ਤੇ ਉਹਨਾਂ ਨੂੰ ਤਾਂ ਜਿਹੜੀ ਕੇਸਗੜ੍ਹ ਸਾਹਿਬ ਦੀ ਦਸਤਾਰਬੰਦੀ ਸੀ ਉਹ ਵੀ ਸਭ ਨੇ ਦੇਖੀ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਰ ਦਿਓ, ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਹੀ ਕਰ ਦਿਓ।
ਹੂੰ ਹੂੰ
ਸੋ ਸਾਰੀ ਪ੍ਰਕਿਰਿਆ 'ਚ ਉਹ ਪ੍ਰਕਿਰਿਆ ਆਪਾਂ ਦੇਖੀ, ਪਰ ਬੰਦੀ ਛੋੜ ਦਿਵਸ ਦੇ ਮੌਕੇ ਤੇ ਜਦੋਂ ਧਾਰਮਿਕ ਸਮਾਗਮ ਹੋਇਆ ਤਾਂ ਉਸ ਮੌਕੇ ਕੌਮ ਦੇ ਨਾਮ ਸੰਦੇਸ਼ ਪੜ੍ਹਿਆ ਜੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ।
ਹੂੰ ਹੂੰ ਠੀਕ ਹੈ ਜੀ।
ਔਰ ਜਦੋਂ ਪੜ੍ਹਿਆ ਤਦ ਗਿਆਨੀ ਰਘਬੀਰ ਸਿੰਘ ਵੀ ਉੱਥੇ ਉਸੇ ਤਸਵੀਰ 'ਚ ਨਜ਼ਰ ਆਉਂਦੇ ਨੇ, ਗਿਆਨੀ ਸੁਲਤਾਨ ਸਿੰਘ ਵੀ ਪਿੱਛੇ ਖੜੇ ਨਜ਼ਰ ਆਉਂਦੇ ਨੇ ਉਸੇ ਤਸਵੀਰ ਦੇ ਵਿੱਚ, ਹੈ ਨਾ, SGPC ਦੇ ਪ੍ਰਧਾਨ ਐਡਵੋਕੇਟ ਤਜਿੰਦਰ ਸਿੰਘ ਧਾਮੀ ਵੀ ਨਜ਼ਰ ਆਉਂਦੇ ਨੇ।
ਠੀਕ ਹੈ।
ਇਹਦਾ ਮਤਲਬ ਇਹਨਾਂ ਤਿੰਨਾਂ ਨੇ ਤਾਂ ਸਮਰਪਣ ਕਰਤਾ, ਇਹਦਾ ਮਤਲਬ ਮਾਮਲਾ ਟੈਕਲ ਹੋ ਗਿਆ, ਦਰੁਸਤ ਹੋ ਗਿਆ।
ਹੂੰ ਜੀ। ਹੂੰ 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 ਹੂੰ
ਫਿਰ ਜਦੋਂ ਸਾਹਮਣੇ ਵਾਲੇ ਪਾਸੇ ਦੇਖਦੇ ਹੋ, ਸੰਬੋਧਨ ਦੇ ਦੌਰਾਨ ਜਿਹੜੀ ਸੰਗਤ ਸਾਹਮਣੇ ਬੈਠੀ ਆ, ਉਹ ਸੰਗਤ ਦੇ ਵਿੱਚ ਲਗਭਗ ਸਾਰੀਆਂ ਸੰਪਰਦਾਵਾਂ ਜਿਹੜੀਆਂ ਵਿਰੋਧ ਕਰਦੀਆਂ ਸੀ, ਉਹਨਾਂ ਦੇ ਮੁਖੀ ਹਾਜ਼ਰ ਨਾਜ਼ਰ ਨੇ।
ਹੂੰ ਉਹ ਬੈਠੇ, ਸਹੀ ਹੈ।
ਇਹਦਾ ਮਤਲਬ ਮਸਲਾ ਹੱਲ ਹੋ ਗਿਆ।
ਹੂੰ
ਹਾਂ, ਜਦੋਂ ਫਸੀਲ ਤੋਂ ਨਿਹੰਗ ਜਥੇਬੰਦੀਆਂ ਦੇ ਸਨਮਾਨ ਦੀ ਗੱਲ ਇਹ ਕਹਿੰਦੇ ਨਹੀਂ ਜੀ ਅਸੀਂ ਗੜਗੱਜ ਤੋਂ ਲੈਣਾ, ਅਸੀਂ ਇਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਮੰਨਦੇ,
ਉਹ ਅੱਛਾ।
ਇਸ ਲਈ ਜੀ ਉਹ ਫਿਰ ਗਿਆਨੀ ਰਘਵੀਰ ਸਿੰਘ ਨੇ ਉਹਨਾਂ ਨੂੰ ਭੇਟ ਕਰਾਏ, ਉਹ ਸਾਰਾ ਸਨਮਾਨ ਦਿੱਤਾ।
ਹੂੰ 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 ਹੂੰ
ਹੁਣ ਇਹਦਾ ਮਤਲਬ ਇੱਕ ਪਾਸੇ ਚਰਚਾ ਇਹ ਹੈ ਵੀ ਕਿ ਉਸ ਦਿਨ ਇੱਕ ਤਰ੍ਹਾਂ ਨਾਲ ਮਾਨਤਾ ਮਿਲ ਗਈ, ਕੌਮ ਦੇ ਨਾਮ ਸੰਦੇਸ਼ ਵੀ ਪੜ੍ਹ ਲਿਆ ਤੇ ਉਹ ਧਿਰਾਂ ਜਿਹੜੀਆਂ ਨਾਲ ਵੀ ਵਿਰੋਧ ਕਰ ਰਹੀਆਂ ਸੀ, ਸਾਹਮਣੇ ਵੀ ਵਿਰੋਧ ਕਰ ਰਹੀਆਂ ਸੀ, ਉਹ ਸਾਰੀਆਂ ਨਾਲ ਆ ਗਈਆਂ।
ਹੂੰ ਸਹੀ ਹੈ।
ਦੂਜੇ ਪਾਸੇ ਇਹ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਜੀ ਅਕਾਲ ਤਖਤ ਸਾਹਿਬ ਚੋਂ ਮਾਨਤਾ ਨਹੀਂ।
ਹੂੰ
ਪਰ ਮੇਰੇ ਕੋਲ ਜੋ ਜਾਣਕਾਰੀ ਉਹਦੇ ਅਨੁਸਾਰ 25 ਤਰੀਕ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਇੱਕ ਵੱਡਾ ਸਮਾਗਮ ਰੱਖਿਆ ਜੀ, ਉਸ ਦਿਨ ਦਸਤਾਰਾਂ ਭੇਂਟ ਕਰਨਗੀਆਂ ਸੰਪਰਦਾਵਾਂ।
ਹੂੰ ਹੂੰ
ਇਹਦਾ ਮਤਲਬ ਮੁੜ ਕੇ ਦਸਤਾਰਬੰਦੀ ਹੈ, ਨਵੇਂ ਸਿਰੇ ਤੋਂ ਦਸਤਾਰਬੰਦੀ ਹੈ।
ਹੂੰ ਸਹੀ ਹੈ। ਹੂੰ
ਕਹਿੰਦੇ ਜੀ ਧਾਮੀ ਜੀ ਆਪਣਾ ਕੰਮ ਕਰਦੇ ਹੀ ਤੁਰੇ ਆ ਰਹੇ ਨੇ ਤੇ ਇਹਦੇ ਪਿੱਛੇ ਸੁਖਬੀਰ ਦੀ ਵਿਉਂਤਬੰਦੀ ਕੰਮ ਕਰ ਗਈ।
ਹੂੰ
ਉਹਨਾਂ ਸਰਜੀਤ Akali Dal ਦਾ ਤਾਂ ਅਜੇ ਕੁਝ ਪਤਾ ਨਹੀਂ ਲੱਗ ਰਿਹਾ ਕਿ ਅਹੁਦੇਦਾਰੀਆਂ ਤੋਂ ਬਾਅਦ ਵੀ ਉਹ ਕਿੱਥੇ ਹੈ ਕਿੱਥੇ ਨਹੀਂ, ਕਿਹੜਾ ਪੰਥਕ ਏਜੰਡਾ ਕਿਹੜਾ ਪੰਜਾਬ ਏਜੰਡਾ, ਹੈ ਨਾ।
ਹੂੰ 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 ਹੂੰ
ਤੇ ਇੱਧਰ Sukhbir Badal ਆਪਣੇ ਏਜੰਡੇ ਤੇ ਕੰਮ ਕਰਦੇ ਹੋਏ ਇਸ ਸਥਿਤੀ 'ਚ ਲਿਆਏ ਕਿ ਆ ਜਾਓ ਭਾਈ। ਹੁਣ ਕਹਿੰਦੇ ਇਹ ਫਾਰਮੂਲਾ ਕੱਢ ਲਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਮ ਮੰਨੋ ਪਰ ਕੇਸਗੜ੍ਹ ਸਾਹਿਬ ਦਾ ਤਾਂ ਮੰਨ ਲਓ।
ਹੂੰ
ਤੇ ਜੇ ਇੱਥੇ ਮਾਨਤਾ ਮਿਲ ਗਈ ਉਹ ਤੋਂ ਬਾਕੀ ਤੁਰੇ ਫਿਰੀ ਜਾਣਗੇ ਜਦ ਤੱਕ ਕੋਈ ਨਵਾਂ ਨਹੀਂ ਮਿਲਦਾ। ਕਹਿੰਦੇ ਵਾਅਦਾ ਕੀਤਾ ਸੰਪਰਦਾਵਾਂ ਨਾਲ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਨਵਾਂ ਜਥੇਦਾਰ ਜਲਦੀ ਲਾ ਦਾਂਗੇ ਤੇ ਫਿਲਹਾਲ ਤੁਸੀਂ ਇਹਨਾਂ ਨੂੰ ਕੇਸਗੜ੍ਹ ਸਾਹਿਬ ਜੋ ਮਾਨਤਾ ਦੇ ਦਿਓ।
ਜੀ। ਹੂੰ
ਸੋ ਜੀ ਆਉਂਦੀ 25 ਤਰੀਕ ਨੂੰ, ਅੱਜ ਸਾਡੇ ਕੋਲ 23 ਤਰੀਕ ਹੋ ਗਈ, ਇੱਕ ਦਿਨ 24 ਵਿੱਚ ਰਹਿ ਗਿਆ, 25 ਤਰੀਕ ਨੂੰ ਕੇਸਗੜ੍ਹ ਸਾਹਿਬ ਵਿਖੇ ਕਹਿੰਦੇ ਸਮਾਗਮ ਕਰਕੇ ਇਹਨਾਂ ਨੂੰ ਸਿੱਖ ਸੰਪਰਦਾਵਾਂ, ਜ਼ਿਆਦਾਤਰ ਸੰਪਰਦਾਵਾਂ ਜਿਹੜੀਆਂ ਵਿਰੋਧ ਕਰਨੀਆਂ ਸੀ, ਉਹ ਕਹਿੰਦੇ ਦਸਤਾਰ ਭੇਟ ਕਰ ਦੇਣਗੇ।
ਹੂੰ ਹੂੰ ਹੂੰ
ਹਾਲ ਤੱਕ ਇਹ ਵਿਉਂਤ ਹੈ ਜੀ, ਇਹਦਾ ਮਤਲਬ ਮਾਨਤਾ ਮਿਲ ਗਈ।
ਜੀ ਬਿਲਕੁਲ। ਤੇ ਅਗਲੀ ਗੱਲ ਕਰੀਏ ਮੁਹੰਮਦ ਮੁਸਤਫਾ ਦੀ, ਉਹਨਾਂ ਦਾ ਜਿਹੜਾ ਪੁੱਤਰ ਆ ਉਹ ਲੰਘੇ ਦਿਨੀ ਸ਼ੱਕੀ ਹਾਲਾਤਾਂ ਦੇ ਵਿੱਚ ਉਹਦੀ ਮੌਤ ਹੁੰਦੀ ਹੈ। ਆਪਾਂ ਦੇਖਿਆ ਉਸ ਤੋਂ ਬਾਅਦ ਵੀਡੀਓ ਦੇ ਬਾਰੇ ਵੀ ਆਪਾਂ ਚਰਚਾ ਕੀਤੀ ਸੀ। ਪਰ ਇੱਕ ਗੱਲ ਜਿਹੜੀ ਆ ਉਹ ਲਗਾਤਾਰ ਜ਼ਮਾਨੇ ਦੇ ਵਿੱਚ ਕਹਿ ਲਓ ਜਾਂ ਲੋਕਾਂ ਦੇ ਵਿੱਚ ਜਿਹੜੀ ਆਪਾਂ ਸੁਣਦੇ ਹਾਂ ਕਿ ਮੁਸਤਫਾ ਸਾਹਿਬ ਜਿਨ੍ਹਾਂ ਦੇ ਪੁੱਤ ਮਰਦੇ ਨੇ, ਅਸਲ ਦੇ ਵਿੱਚ ਦਰਦ ਉਹੀ ਪਛਾਣ ਸਕਦੇ।
ਬਿਲਕੁਲ ਜੀ, ਪੰਚਕੂਲਾ ਦੇ ਵਿੱਚ ਇਹ ਘਟਨਾ ਵਾਪਰਦੀ ਆ। ਅਕੀਲ ਅਖਤਰ ਜਿਹੜਾ ਸਾਬਕਾ ਡੀਜੀਪੀ ਦਾ ਮੁੰਡਾ ਹੈ, ਸਾਬਕਾ ਪੰਜਾਬ ਦੀ ਮੰਤਰੀ ਦਾ ਮੁੰਡਾ ਹੈ, ਮਾਂ ਰਜ਼ੀਆ ਸੁਲਤਾਨਾ ਪੰਜਾਬ ਸਰਕਾਰ 'ਚ ਮੰਤਰੀ ਰਹੀ ਆ ਤੇ ਮੁਹੰਮਦ ਮੁਸਤਫਾ ਪੰਜਾਬ ਦਾ ਡੀਜੀਪੀ ਰਿਹਾ।
ਹੂੰ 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 ਹੂੰ
ਤੇ ਹੁਣ ਇਸ ਘਟਨਾਕ੍ਰਮ ਜੋ ਉਹਨਾਂ ਦੇ ਘਰ 'ਚ ਵਾਪਰਿਆ, ਉਹਨਾਂ ਦਾ ਮੁੰਡਾ, ਨੌਜਵਾਨ ਮੁੰਡਾ ਅਕੀਲ ਅਖਤਰ, ਪਹਿਲਾਂ ਪਰਿਵਾਰ ਨੇ ਖਬਰ ਇਹੀ ਨਸ਼ਰ ਕੀਤੀ ਕਿ ਜੀ ਦਵਾਈ ਓਵਰਡੋਜ਼ ਹੋ ਗਈ ਜੀ, ਦਵਾਈ ਗਲਤ ਲੈ ਹੋ ਗਈ ਜਾਂ ਹੋ ਗਿਆ, ਉਹਦੇ ਕਰਕੇ ਉਹਦੀ ਮੌਤ ਹੋ ਗਈ।
ਹੂੰ ਹੂੰ
ਤੇ ਅਖਬਾਰਾਂ ਨੇ, ਚੈਨਲਾਂ ਨੇ ਉਹ ਖਬਰ ਉਨੀ ਚਲਾਈ ਵੀ, ਪਰ ਕਿਸੇ ਦੇ ਉਹ ਖਬਰ ਗਲੇ ਨਹੀਂ ਉਤਰੀ।
ਹੂੰ ਹੂੰ ਹੂੰ
ਤੇ ਫਿਰ ਉਸ ਵੀਡੀਓ ਨੇ ਕਈ ਪਾਜ ਦੇੜੇ।
ਹੂੰ ਸਹੀ ਹੈ।
ਬੇਸ਼ੱਕ ਉਹ ਤੋਂ ਬਾਅਦ ਇੱਕ ਵੀਡੀਓ ਹੋਰ ਹੁਣ ਨਸ਼ਰ ਕੀਤੀ ਜਾ ਰਹੀ ਹੈ ਕਿ ਜੀ ਨਹੀਂ ਦੇਖੋ, ਉਸ ਤੋਂ ਬਾਅਦ ਮੁੰਡੇ ਨੇ ਆਹ ਵੀ ਵੀਡੀਓ ਪਾਈ ਸੀ ਜੀ ਜੋ ਕਹਿ ਰਿਹਾ ਮੈਂ ਖਾਧੀ ਪੀਤੀ 'ਚ ਬੋਲ ਗਿਆ, ਮੈਨੂੰ ਸਮਝ ਨਹੀਂ ਆਈ, ਮੈਂ ਬਿਮਾਰ ਚੱਲਦਾ, ਮੇਰਾ ਇਲਾਜ ਹੁੰਦਾ ਹੈ, ਮਾਂ ਪਿਓ ਥੋੜਾ ਮਾੜੇ ਹੁੰਦੇ ਨੇ, ਉਹ ਵੀ ਵੀਡੀਓ।
ਹੂੰ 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 ਹੂੰ
ਪਰ ਜਿਹੜੀ ਤੀਰ ਨਿਕਲ ਗਿਆ ਕਮਾਨ ਚੋਂ, ਉਹ ਹੁਣ ਨਹੀਂ ਮੁੜਦਾ।
ਹੂੰ ਹੂੰ
ਹੁਣ ਖੁਦ ਮੁਹੰਮਦ ਮੁਸਤਫਾ ਚੈਨਲਾਂ ਨੂੰ ਬੁਲਾ ਬੁਲਾ ਕੇ, ਉਹਨਾਂ ਨਾਲ ਗੱਲਬਾਤ ਕਰਕੇ ਸਫਾਈਆਂ ਦੇਣ 'ਚ ਜੁਟੇ ਨੇ, ਇਹਨੂੰ ਮਸਲੇ ਨੂੰ ਟੈਕਲ ਕਰਨ ਜੁਟੇ ਨੇ ਕਿ ਵੀ ਇਹ ਤਾਂ ਜੀ ਬਿਮਾਰ ਸੀ, 40% ਉਹਦਾ ਦਿਮਾਗ ਕੰਮ ਨਹੀਂ ਕਰਦਾ ਸੀ ਜੀ, ਉਹ ਤਾਂ ਰੋਗੀ ਸੀ ਜੀ, ਉਹ ਤਾਂ ਉਸੇ ਰਾਹ ਪੈ ਗਿਆ ਸੀ ਜਿਸ ਰਾਹ ਪੰਜਾਬ ਦੀ ਜਵਾਨੀ ਪੈ ਗਈ ਹੈ ਜੀ, ਉਹ ਤਾਂ ਚਿੱਟੇ ਦਾ ਨਸ਼ੇ ਦਾ ਆਦੀ ਹੋ ਗਿਆ ਸੀ ਜੀ, ਸਰਿੰਜ ਲਾਉਂਦਾ ਸੀ ਜੀ, ਆਹ ਕਰਦਾ ਸੀ ਜੀ।
ਹੂੰ ਹੂੰ ਹੂੰ
ਹੁਣ ਜਿਹੜੇ ਮਾਹਰ ਨੇ ਉਹ ਕਹਿੰਦੇ ਵੀ ਇਹ ਮੁੱਢਲਾ ਪੜਾਅ ਏ ਕਿ ਬੰਦਾ ਸੱਜੇ ਹੱਥ ਨਾਲ ਖੱਬੀ ਬਾਂਹ ਤੇ ਜੇ ਸਰਿੰਜ ਲਾਉਂਦਾ ਤਾਂ ਸ਼ੁਰੂਆਤੀ ਦੌਰ ਹੁੰਦਾ, ਜਦੋਂ ਮਾਹਰ ਹੋ ਜਾਂਦਾ ਫਿਰ ਤਾਂ ਖੱਬੇ ਹੱਥ ਨਾਲ ਸੱਜੀ ਬਾਂਹ ਤੇ ਵੀ ਲਾਉਣ ਲੱਗ ਜਾਂਦਾ ਹੈ ਨਾ।
ਠੀਕ ਹੈ ਜੀ। ਹੂੰ
ਤੇ ਉਹ ਕਹਿੰਦੇ ਕਿ ਉਹਦੀ ਬਾਂਹ ਤੇ ਇੱਕ ਨਿਸ਼ਾਨ ਮਿਲਿਆ, ਨਹੀਂ ਤਾਂ ਰੂਟੀਨ ਵਾਲੇ ਦੇ ਨਿਸ਼ਾਨ ਹੀ ਨਿਸ਼ਾਨ ਹੁੰਦੇ ਨੇ।
ਹੂੰ
ਸੋ ਇਸ ਲਈ ਉਹ ਕਹਿੰਦੇ ਵੀ ਇਹ ਕੋਈ ਹੋਰ ਪਹਿਲੂ ਵੀ ਹੋ ਸਕਦਾ, ਇਸ ਤੇ ਵੀ ਗੌਰ ਕੀਤੀ ਜਾ ਰਹੀ ਹੈ। ਉਧਰ ਇੱਕ ਸ਼ਿਕਾਇਤਕਰਤਾ ਉੱਪਰ ਆਇਆ ਜਿਹੜਾ ਕਹਿੰਦਾ ਜੀ ਮੈਂ ਇਹਨਾਂ ਦਾ ਗੁਆਂਢੀ ਹਾਂ ਮਲੇਰਕੋਟਲੇ ਚ ਆ, ਇਹ ਕੁਛ ਉਹਦੀ ਸ਼ਿਕਾਇਤਾਂ ਦੇ ਆਧਾਰ ਤੇ, ਉਹ ਵੀਡੀਓ ਦੇ ਆਧਾਰ ਤੇ ਹੱਤਿਆ ਦਾ ਕੇਸ ਮੁਹੰਮਦ ਮੁਸਤਫਾ, ਰਜੀਆ ਸੁਲਤਾਨਾ, ਉਹਨਾਂ ਦੀ ਨੂੰਹ, ਉਹਨਾਂ ਦੀ ਧੀ, ਮਤਲਬ ਜਿਹੜਾ ਮੁੰਡਾ ਮਰਿਆ ਉਹਦੇ ਮਾਂ ਪਿਓ ਤੇ ਵੀ, ਉਹਦੀ ਭੈਣ ਤੇ ਪਤਨੀ ਤੇ ਵੀ ਹੱਤਿਆ ਦਾ ਕੇਸ ਦਰਜ।
ਹੂੰ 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 ਠੀਕ ਹੈ। ਜੀ ਜੀ।
ਹੁਣ ਉਸ ਤੋਂ ਬਾਅਦ ਮੁਹੰਮਦ ਮੁਸਤਫਾ ਹੋਰੀ ਜਦੋਂ ਮੁੰਡੇ ਦੇ ਹਵਾਲੇ ਨਾਲ ਦੱਸ ਰਹੇ ਸੀ ਕਿ ਜੀ ਉਹਦੀ ਸਥਿਤੀ ਕੀ ਸੀ, ਉਹ ਤਾਂ ਕਦੇ ਮਾਂ ਦੇ ਕਮਰੇ 'ਚ ਅੱਗ ਲਾਉਂਦਾ ਸੀ, ਕਦੇ ਪਤਨੀ ਨੂੰ ਮਾਰਨ ਜਾਂਦਾ ਸੀ, ਮੇਰੀ ਸਿਕਿਉਰਿਟੀ ਨੂੰ ਕੁੱਟ ਦਿੰਦਾ ਸੀ, ਆਹ ਹੁੰਦਾ ਸੀ, ਹੈਨਾ।
ਹੂੰ ਹੂੰ
ਸੋ ਉਹਨੇ ਬਹੁਤ ਇਹ ਗੱਲ ਦੱਸ ਕੇ ਕੋਸ਼ਿਸ਼ ਕੀਤੀ ਕਿ ਇਹ ਇੱਕ ਬਿਮਾਰੀ ਚ ਆਈ ਮੌਤ ਆ।
ਹੂੰ
ਪਰ ਮੈਂ ਮੁਹੰਮਦ ਮੁਸਤਫਾ ਦੇ ਬਿਆਨਾਂ ਨੂੰ ਸੁਣਦਿਆਂ, ਪੜ੍ਹਦਿਆਂ, ਦੇਖਦਿਆਂ ਦੋ ਤਿੰਨ ਲਾਈਨਾਂ ਤੇ ਬਾਰ-ਬਾਰ ਅਟਕ ਰਿਹਾ ਸੀ ਪ੍ਰਵੀਨ ਜੀ।
ਠੀਕ ਹੈ।
ਮੁਹੰਮਦ ਮੁਸਤਫਾ ਆਪਣੀ ਗੱਲ ਰੱਖਦੇ ਬਾਰ-ਬਾਰ ਕਹਿੰਦੇ ਆ ਕਿ ਜਿਹਦਾ ਪੁੱਤ ਮਰਦਾ ਦਰਦ ਉਹੀ ਜਾਣਦਾ।
ਹੂੰ ਕਹਿੰਦੇ ਨੇ ਬਿਲਕੁਲ।
ਮੈਂ ਕਿਹਾ ਬਿਲਕੁਲ ਸਹੀ ਕਹਿ ਰਹੇ ਹੋ ਮੁਹੰਮਦ ਮੁਸਤਫਾ ਜੀ, ਜਿਨ੍ਹਾਂ ਦੇ ਪੁੱਤ ਮਰਦਾ ਦਰਦ ਉਹੀ ਜਾਣਦਾ।
ਉਹੀ ਜਾਣਦੇ, ਸਹੀ ਗੱਲ।
ਫਿਰ ਉਹ ਕਹਿੰਦੇ ਕਿ ਬਈ ਮੈਂ ਪੁੱਤ ਗਵਾਇਆ, ਮੈਨੂੰ ਪਤਾ ਹੈ ਪੀੜ ਕੀ ਹੁੰਦੀ ਹੈ।
ਹੂੰ
ਬਿਲਕੁਲ, ਮੈਂ ਕਿਹਾ ਮੁਸਤਫ਼ਾ ਸਾਹਿਬ, ਜਿਨ੍ਹਾਂ ਨੇ ਪੁੱਤ ਗਵਾਇਆ ਪੀੜ ਉਹਨਾਂ ਨੂੰ ਪਤਾ ਹੁੰਦੀ ਹੈ।
ਹੂੰ ਸਹੀ ਹੈ।
ਤੁਹਾਡੇ ਕੋਲ ਜਦੋਂ ਰਾਜ ਭਾਗ ਸੀ, ਤੁਸੀਂ ਪੰਜਾਬ ਦੇ ਵੱਖੋ ਵੱਖ ਪੁਲਿਸ ਦੇ ਅਹੁਦਿਆਂ ਤੇ ਰਹੇ, DGP ਤੱਕ ਆਏ,
ਹੂੰ
ਤੇ ਤੁਹਾਡਾ ਰਿਕਾਰਡ ਵੀ ਉਹੋ ਜਿਹਾ ਹੀ ਬੋਲਦਾ ਜੋ ਪੰਜਾਬ ਨੇ ਹੰਢਾਇਆ।
ਹੂੰ
ਤੁਹਾਡੇ ਤੇ ਵੀ ਉਹੋ ਜਿਹੇ ਦੋਸ਼ ਨੇ ਕਿ ਮੁੰਡੇ ਕੋਹ ਕੋਹ ਕੇ ਝੂਠੇ ਸੱਚੇ ਪੁਲਿਸ ਮੁਕਾਬਲਿਆਂ ਦੇ ਨਾਂ ਤੇ ਮਾਰੇ, ਉਹਨਾਂ ਘਰਾਂ 'ਚ ਬੈਣ ਵਿਛਦੇ ਸੀ ਤੇ ਤੁਸੀਂ ਉਹਨਾਂ ਨੂੰ ਰੋਣ ਵੀ ਨਹੀਂ ਦਿੰਦੇ ਸੀ।
ਸਹੀ, ਬਿਲਕੁਲ। ਹੂੰ
ਅੱਜ ਨਾਲ ਸਵੇਰ ਨੂੰ ਫਿਰ ਥਾਣੇ 'ਚ ਧੂਈ ਫਿਰਦੇ ਨਹੀਂ ਸੀ ਫਿਰਦੇ ਸੀ।
ਹੂੰ ਸਹੀ ਸਹੀ ਸਹੀ, ਬਿਲਕੁਲ।
ਇਹ ਉਹ ਜਾਣਦੇ ਨੇ ਕਿ ਪੁੱਤ ਦਾ ਕੀ ਦਰਦ ਹੁੰਦਾ।
ਹੂੰ
ਮਤਲਬ ਇਹ ਕੁਦਰਤ ਕਾਇਨਾਤ ਦਾ ਕੀ ਇਨਸਾਫ ਹੈ, ਕੀ ਇਹ ਸ਼ੀਸ਼ਾ ਹੈ, ਕੀ ਇਹ ਤੁਹਾਡੇ ਮੂਹਰੇ ਸੱਚ ਲਿਆ ਕੇ ਖੜਾ ਕਰ ਦਿੱਤਾ, ਕੀ ਇਹ ਤੁਹਾਡੇ ਗੁਨਾਹਾਂ ਦੀ ਸਜ਼ਾ ਤੁਹਾਡੇ ਬੱਚੇ ਨੂੰ ਮਿਲੀ ਹੈ?
ਹੂੰ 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 ਕੀ ਹੈ, ਬਿਲਕੁਲ ਸਹੀ। ਹੂੰ ਹੂੰ
ਉਸ ਦਾ ਤਾਂ ਕੋਈ ਕਸੂਰ ਨਹੀਂ ਸੀ, ਉਹਨੂੰ ਕਿਉਂ ਭੋਗਣਾ ਪਿਆ ਤੁਹਾਡੇ ਗੁਨਾਹਾਂ ਦੀ, ਕਦੇ ਸੋਚਿਆ?
ਹੂੰ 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 ਹੂੰ
ਮਤਲਬ ਆਪਾਂ ਜਿਹੇ ਜਿਹੇ ਸੰਵੇਦਨਸ਼ੀਲ ਲੋਕ ਆ, ਆਪਾਂ ਜਿਹੇ ਜਿਹੀਆਂ ਧਾਰਨਾਵਾਂ ਵਿਚਾਰ ਧਾਰਨਾਵਾਂ ਚੋਂ ਨਿਕਲ ਕੇ ਆਉਂਦੇ ਆ ਪ੍ਰਵੀਨ ਜੀ, ਉੱਥੇ ਉਹਦੇ ਮੁੰਡੇ ਨੇ ਜੋ ਕੁਝ ਆਪਣੇ ਪਿਓ ਬਾਰੇ ਤੇ ਆਪਣੀ ਪਤਨੀ ਬਾਰੇ ਕਿਹਾ, ਆਪਣੀ ਮਾਂ ਭੈਣ ਬਾਰੇ ਕਿਹਾ, ਉਹ ਸਾਨੂੰ ਬੋਲਦਿਆਂ ਵੀ ਸ਼ਰਮ ਆਉਂਦੀ ਆ।
ਹੂੰ ਨਿਕਲ ਗਏ। ਹੂੰ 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 ਹਾਂ ਬਿਲਕੁਲ।
ਤੇ ਜੇ ਉਹ ਵੀਡੀਓ 'ਚ ਕਹਿ ਰਿਹਾ ਮੁੰਡਾ ਤੇ ਬਾਅਦ ਚੋਂ ਪਿਓ ਮੀਡੀਆ 'ਚ ਸਫਾਈ ਦਿੰਦਿਆਂ ਕਹਿ ਰਿਹਾ ਕਿ ਸਾਨੂੰ ਤਾਂ ਇਹ ਕਹਿੰਦਾ ਸੀ ਅਸੀਂ ਘਰੇ ਚਕਲਾ ਚਲਾਉਂਦੇ ਹਾਂ, ਕੋਠਾ ਚਲਾਉਂਦੇ ਹਾਂ, ਮੈਂ ਇਹਦੀ ਘਰ ਵਾਲੀ ਨੂੰ ਆਹ ਜੀ ਬੋਏ ਜੀ, ਮਤਲਬ ਮੈਂ ਸੁਣ ਕੇ ਹੈਰਾਨ ਸੀਗਾ ਕਿ ਇਹੋ ਜਿਹਾ ਵਿਚਾਰ ਆਉਂਦਾ ਕਿੱਥੋਂ।
ਹੂੰ ਸਹੀ ਸਹੀ, ਬਿਲਕੁਲ ਸਹੀ। ਹੂੰ
ਮੈਂ ਕਹਿੰਦਾ ਲੱਖ ਮਾਨਸਿਕ ਰੋਗੀ ਹੋਵੇ, ਇਹ ਸ਼ੰਕੇ ਸ਼ੋਭੇ ਪੈਦਾ ਕਿਉਂ ਹੋਏ ਉਹਦੇ ਮਨ 'ਚ?
ਹੂੰ ਹੂੰ
ਜੇ ਕੁਝ ਵਾਪਰਿਆ ਤਾਂ ਫਿਰ ਸੋਚ ਕੇ ਹੀ ਗਲਨੀ ਆਉਂਦੀ ਹੈ ਕਿ ਇਦਾਂ ਵੀ ਹੋ ਸਕਦਾ।
ਐਦੂ ਅਨੈਤਿਕ ਕੀ ਹੋਊ, ਬਿਲਕੁਲ ਸਹੀ। ਹੂੰ
ਪਰ ਮੁੰਡਾ ਚਲਾ ਗਿਆ 21 ਲੱਖ ਤੱਕ।
ਹੂੰ ਹੂੰ
ਮੈਂ ਮਹਿਸੂਸ ਕਰਦਾ ਕਿ ਮੁਹੰਮਦ ਮੁਸਤਫਾ ਨੂੰ ਉਸ ਦਿਨ ਆਪਣੇ ਪੁੱਤ ਦਾ ਚਿਹਰਾ ਘੱਟ ਤੇ ਹੋਰ ਪੰਜਾਬ ਦੇ ਮੁੰਡਿਆਂ ਦੇ ਚਿਹਰੇ ਬਹੁਤ ਦਿਖੇ ਹੋਣੇ। ਰਾਤ ਭਰ ਨੀਂਦ ਨਹੀਂ ਆਈ ਹੋਣੀ ਤੇ ਅਜੇ ਵੀ ਆਉਂਦੀ ਨਹੀਂ ਹੋਣੀ।
ਹੂੰ
ਅਜੇ ਵੀ ਕਈ ਚਿਹਰੇ ਯਾਦ ਆਉਂਦੇ ਹੋਣੇ ਕਿ ਹਾਂ ਮੈਂ ਉਹ ਐਂ ਕੀਤਾ ਸੀ, ਉੱਥੇ ਐਂ ਕੀਤਾ ਸੀ।
ਹੂੰ ਹੂੰ
ਸਾਰਾ ਕੁਝ ਚੇਤੇ ਆਉਂਦਾ ਬੰਦੇ ਨੂੰ ਫਿਰ ਜਦੋਂ ਆਪਣੇ ਤੇ ਪੈਂਦੀ ਆ, ਫਿਰ ਸਾਰੇ ਕੀਤੇ ਛੋਟੇ ਛੋਟੇ ਕੀਤੇ ਗੁਨਾਹ ਵੀ, ਕੁੱਤੇ ਦੇ ਮਾਰੇ ਡੰਡਾ ਵੀ ਚੇਤੇ ਆਉਂਦਾ।
ਆਉਂਦੇ ਆ।
ਤੁਸੀਂ ਤਾਂ ਬੰਦੇ ਖਪਾਏ ਨੇ ਪੰਜਾਬ,
ਹੂੰ
ਬਹੁਤ ਕੁਝ ਚੇਤੇ ਆਇਆ ਹੋਣਾ।
ਹੂੰ
ਸੋ ਇਸ ਲਈ ਬਿਲਕੁਲ ਹੁਣ ਠੀਕ ਕਹਿ ਰਹੇ ਹੋ ਜਨਾਬ ਕਿ ਜਿਹਦਾ ਪੁੱਤ ਮਰਦਾ ਦਰਦ ਉਹੀ ਜਾਣਦਾ।
ਬਿਲਕੁਲ, ਆਪਾਂ ਇਹ ਵੀ ਨਹੀਂ ਕਹਿ ਰਹੇ ਵੀ ਜੋ ਹੋਇਆ ਉਹ ਚੰਗਾ ਹੋਇਆ, ਇਹ ਨਹੀਂ ਕਹਿ ਰਹੇ ਆਪਾਂ।
ਨਹੀਂ
ਹਾਂਜੀ, ਆਪਾਂ ਇਹ ਕਹਿ ਰਹੇ ਹਾਂ ਕਿ ਜਿਹੜੀ ਗੱਲ ਉਹ ਆਪਦੇ ਮੂੰਹੋਂ ਅੱਜ ਜ਼ੁਬਾਨ ਤੋਂ ਕਹਿ ਰਹੇ ਨੇ, ਉਹ ਜ਼ਮਾਨਾ ਅਕਸਰ ਹੀ ਵਿਚਾਰਦਾ ਗੱਲਾਂ ਕਿ ਜਿਹਦੇ ਜਿਸ ਤਨ ਲਾਗੇ ਸੋ ਤਨ ਜਾਣੇ। ਸੋ ਜਿੰਨਾ ਤਣਾਂ ਤੇ ਪਹਿਲਾਂ ਲੱਗੀਆਂ ਹੋਣਗੀਆਂ, ਕੋਈ 20 ਸਾਲ, ਕੋਈ 30 ਸਾਲ ਪਹਿਲਾਂ, ਅੱਜ ਉਹਨਾਂ ਨੂੰ ਵੀ ਲੱਗਦਾ ਹੋਣਾ ਕਿ ਸ਼ਾਇਦ ਪਤਾ ਨਹੀਂ ਕੁਦਰਤ ਦਾ ਕੀ ਤਰੀਕਾਕਾਰ ਹੈ, ਆਪਣੇ ਤਰੀਕੇ ਦੇ ਨਾਲ ਕੁਦਰਤ ਵੀ ਤਾਂ ਕਈ ਚੀਜ਼ਾਂ ਨੂੰ ਨਿਰਧਾਰਤ ਕਰਦੀ ਹੈ ਨਾ। ਸੋ ਜੋ ਹੋਇਆ ਮੰਦਭਾਗਾ।
ਪ੍ਰਵੀਨ ਜੀ, ਉਹ ਲੋਕ ਇਹਦੇ ਬੱਚੇ ਤੇ ਜਾਣ ਤੇ ਕੁਛ ਨਹੀਂ ਅਜਿਹਾ ਕਹਿ ਰਹੇ,
ਹੂੰ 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 ਸਹੀ।
ਕੋਈ ਉਹ ਮਾੜਾ ਨਹੀਂ ਕਹਿ ਰਹੇ, ਪਰ ਉਹ ਆਪਣੇ ਧੀਆਂ ਪੁੱਤਾਂ ਨੂੰ ਯਾਦ ਕਰਕੇ ਫਿਰ ਰੋਏ ਨੇ ਉਸ ਦਿਨ।
ਹੂੰ ਫਿਰ ਰੋਏ ਨੇ। ਹਾਂਜੀ ਬਿਲਕੁਲ, ਉਹਨਾਂ ਦੇ ਜ਼ਖਮ ਮੱਲੇ ਹੋਏ ਨੇ।
ਹਾਂ, ਸਵਾਲ ਇਹ ਹੈ ਕਿ ਤੁਹਾਨੂੰ ਇੱਕ ਪਲ ਵੀ ਕਦੇ ਅਫਸੋਸ ਨਹੀਂ ਹੋਇਆ ਸਾਰਾ ਕੁਝ ਕਰਕੇ?
ਹੂੰ ਜੀ ਹੂੰ ਸਹੀ ਸਹੀ, ਬਿਲਕੁਲ ਸਹੀ।
ਸਵਾਲ ਇਹ।
ਹੂੰ ਅਗਲੀ ਗੱਲ ਕਰੀਏ ਪੰਜਾਬ ਪੁਲਿਸ ਦੀ ਇੱਕ ਹੋਰ ਇੱਕ ਖਾਸ ਚਿਹਰੇ ਦੇ ਬਾਰੇ, ਜਿਹਦੇ ਉੱਤੇ ਲਗਾਤਾਰ ਨਾ ਸਿਰਫ ਪੰਜਾਬ ਦੇ ਮੀਡੀਆ, ਪੰਜਾਬ ਦੇ ਲੋਕਾਂ ਚਰਚਾ, ਸਗੋਂ ਨੈਸ਼ਨਲ ਪੱਧਰ ਤੇ ਚਰਚਾ ਛੇੜੀ ਹੈ, DIG ਹਰਚਰਨ ਭੁੱਲਰ। ਲਾਕਰ ਖੁੱਲੇ ਨੇ ਤੇ ਨਵੀਆਂ ਕੁੰਜੀਆਂ ਵੀ ਮਿਲੀਆਂ ਨੇ ਜੀ ਕਈ।
DIG ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਹੁਣ ਕੁਝ ਸ਼ਕਤੀਆਂ, ਕੁਝ ਧਿਰਾਂ ਇੱਥੇ ਤੱਕ ਮਾਮਲੇ ਨੂੰ ਰੋਕਣ ਦੀ ਕਵਾਇਦ 'ਚ ਜੁਟ ਗਈਆਂ ਨੇ, ਕਿਉਂਕਿ ਜੇ ਭਾਂਬੜ ਮਚਿਆ ਤਾਂ IAS ਕੀ, IPS ਕੀ, ਹੈ ਨਾ, ਤੇ ਰਾਜਨੀਤਿਕ ਧਿਰਾਂ ਕੀ, ਮੌਜੂਦਾ ਤੇ ਪਹਿਲੀਆਂ ਕੀ, ਕਈਆਂ ਤੱਕ ਸੇਕ ਜਾਣ।
ਜੀ
ਕਈਆਂ ਧਿਰਾਂ ਦੀਵਾਲੀ ਤੇ ਭਗੌੜੀਆਂ ਹੋਈਆਂ ਚੰਡੀਗੜ੍ਹ ਚੋਂ, ਕਈਆਂ ਦੇ ਘਰਾਂ 'ਚ ਜਿਨ੍ਹਾਂ 'ਚ ਮੰਦਰ ਗੁਰਦੁਆਰੇ ਜਾਣ ਤੋਂ ਪਹਿਲਾਂ ਲੋਕ ਮੱਥਾ ਟੇਕਣ ਆਉਂਦੇ ਸੀ, ਮੱਥੇ ਨਹੀਂ ਟਿਕੇ। ਇਸ ਲਈ ਫਿਕਰ ਕਈਆਂ ਨੂੰ ਤੇ ਕਈ ਤਰ੍ਹਾਂ ਇਸ ਮਸਲੇ ਨੂੰ ਇੱਥੇ ਠੱਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਸ ਹਰਚਰਨ ਭੁੱਲਰ ਤੱਕ ਰੁਕ ਜਾਓ। ਸਵਾਲ ਤਾਂ CBI ਨੂੰ ਵੀ ਹੈ, ਸਵਾਲ ਤਾਂ ਕੇਂਦਰ ਨੂੰ ਵੀ ਹੈ, ਸਵਾਲ ਤਾਂ ਇਹਨਾਂ ਏਜੰਸੀਆਂ ਨੂੰ ਵੀ ਹੈ, ਵਿਜੀਲੈਂਸ ਨੂੰ ਵੀ ਹੈ, ਪੰਜਾਬ ਸਰਕਾਰ ਨੂੰ ਵੀ ਹੈ, ਕੱਟੜ ਇਮਾਨਦਾਰਾਂ ਨੂੰ ਵੀ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਇੱਕ ਅਫਸਰ ਹੀ ਭ੍ਰਸ਼ਟ ਹੈ ਜੀ?
ਸਹੀ ਹੈ।
ਜੇ ਉਹਦੇ ਨਾਲ ਉਹਨੂੰ ਫੜੇ ਨਾਲ ਭ੍ਰਿਸ਼ਟਾਚਾਰ ਮੁੱਕ ਗਿਆ, ਫਿਰ ਅੱਜ ਤੋਂ ਭ੍ਰਿਸ਼ਟਾਚਾਰ ਮੁੱਕ ਗਿਆ ਹੋਊਗਾ ਜੀ ਪੰਜਾਬ 'ਚ? ਦਿਓ ਜਵਾਬ ਫਿਰ ਇਹਦਾ ਕਿ ਸਵਾਲ ਤਾਂ ਇਹ ਹੈ ਕਿ ਦੋ ਪਹਿਲੂ ਨੇ ਹੁਣ। ਇੱਕ ਪਹਿਲੂ ਇਹ ਕਿ DIG ਹਰਚਰਨ ਭੁੱਲਰ ਕੀ ਕੱਲਾ ਇੰਨੀ ਤਾਕਤ ਰੱਖਦਾ ਸੀ ਕਿ ਆਪਣੇ ਦਮ ਤੇ ਹੀ ਪੈਸਾ ਇਕੱਠਾ ਕਰੀ ਗਿਆ, ਆਪਣੇ ਦਮ ਤੇ ਹੀ ਗਹਿਣਾ ਜਾਇਦਾਦਾਂ ਇਕੱਠੀਆਂ ਕਰੀ ਗਿਆ, ਕਿ ਕਿਸੇ ਨਾਲ ਹਿੱਸਾ ਪੱਤਾ ਉੱਪਰੋਂ ਲੈ ਕੇ ਥੱਲੇ ਤੱਕ ਵੰਡਿਆ ਜਾਂਦਾ ਸੀ?
ਸਹੀ ਹੈ।
ਜੇ SSP, IG, DIG, DGP ਕਿਸੇ ਦਾ ਵਿਆਹ ਹੈ ਨਾ, ਕਿਸੇ ਦੇ ਘਰੇ ਜਵਾਕ ਦਾ, ਤਾਂ ਕੋਟਾ ਥੱਲੇ ਥਾਣੇਦਾਰ ਨੂੰ ਲੱਗਦਾ, ਥਾਣੇਦਾਰ ਅੱਗੇ ਕੋਟਾ ਸਰਪੰਚਾਂ, ਪੰਚਾਂ, ਦੁਕਾਨਦਾਰਾਂ, ਫੈਕਟਰੀਆਂ ਵਾਲਿਆਂ ਨੂੰ ਲਾਉਂਦਾ।
ਸਹੀ ਹੈ।
ਤੇ ਫਿਰ ਉਹ ਇਕੱਲੇ ਉੱਪਰ ਵਾਲੇ ਦੇ ਵਿਆਹ ਦੇ ਪੈਸੇ ਨਹੀਂ ਇਕੱਠੇ ਕਰਦਾ, ਆਪਣੇ ਜਵਾਕਾਂ ਦੇ ਵਿਆਹ ਦੇ ਵੀ ਨਾਲੇ ਕਰ ਲੈਂਦਾ। ਤੇ ਜੇ ਕਿਸੇ ਨੇ ਚੋਣ ਲੜਨ ਵਾਲੇ ਫੰਡ ਇਕੱਠਾ ਕਰਾਉਣਾ ਤਾਂ ਫਿਰ ਅਗਲਾ ਉਹਨਾਂ ਦਾ ਘਰ ਨਹੀਂ, ਨਾਲ ਆਪਣਾ ਵੀ ਘਰ ਜੋੜਦਾ। ਤੋਂ ਥੱਲਿਓਂ ਉੱਪਰ ਤੱਕ ਜਿਹੜੀ ਪ੍ਰਕਿਰਿਆ ਜਾਂਦੀ ਆ, ਹਰਚਰਨ ਭੁੱਲਰ ਦੇ ਮਾਮਲੇ 'ਚ ਥੱਲੇ ਵਾਲੇ ਵੀ ਕੁਝ ਹੋਣੇ ਤੇ ਉੱਪਰ ਵਾਲੇ ਵੀ ਕੁਝ ਹੋਣੇ।
ਸਹੀ ਹੈ।
ਜਿਨ੍ਹਾਂ ਨਾਲ ਹਿੱਸਾ ਪੱਤਾ ਵੰਡਿਆ ਜਾਂਦਾ ਹੋਣਾ, ਕੀ ਉੱਥੇ ਤੱਕ ਜਾਊਗਾ? ਇੱਕ ਪਹਿਲੂ ਇਹ ਆ। ਦੂਸਰਾ ਪਹਿਲੂ, ਹੋਰ ਕਿੰਨੇ ਹਰਚਰਨ ਭੁੱਲਰ ਨੇ ਪੰਜਾਬ 'ਚ, ਉਹਨਾਂ ਦੀ ਜਾਂਚ ਕਿਹਨੇ ਕਰਨੀ? ਹੋਰ ਕਿੰਨੇ ਨੇ ਅਜਿਹੇ, ਉਹਨਾਂ ਦੀਆਂ ਪਰਤਾਂ ਕਿਹਨੇ ਫਰੋਲਣੀਆਂ? ਸੋ ਇਸ ਲਈ ਕੀ ਇਹ ਭ੍ਰਸ਼ਟਾਚਾਰ ਨੂੰ ਨਕੇਲ ਪਾਉਣ ਦੀ ਕਵਾਇਦ ਹੈ ਜਾਂ ਕੁਝ ਰਾਜਨੀਤਿਕ ਧਿਰਾਂ ਨੂੰ ਆਪਣੇ ਪਾਲੇ 'ਚ ਲਿਆਉਣ ਦੀ ਕਵਾਇਦ ਹੈ? ਬਾਇਆ ਹਰਚਰਨ ਭੁੱਲਰ ਕੀ ਸੱਤਾਧਾਰੀ ਧਿਰ ਦੇ ਟੌਪ ਦੇ ਦੋ ਚਿਹਰੇ, ਟੌਪ ਦੀਆਂ ਦੋ ਉਹ ਧਿਰਾਂ ਜਿਹੜੀਆਂ ਸਰਕਾਰ ਚਲਾਉਂਦੀਆਂ ਨੇ, ਕੀ ਉਹਨਾਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਇਹਦੇ ਰਾਹੀਂ ਕਿ ਆਉਂਦੇ ਦਿਨਾਂ 'ਚ ਅਗਲੇ ਤਿਮਾਹੀ ਛਮਾਹੀ ਕੁਝ ਵੱਡਾ ਹੋਣ ਜਾ ਰਿਹਾ? ਪਰ ਕਾਰਵਾਈ ਤੁਰਦੀ ਤੁਰਦੀ ਐਕਸਾਈਜ਼ ਵਾਲਾ ਕੇਸ ਹੋ ਗਿਆ ਹੁਣ ਹਰਚਰਨ ਭੁੱਲਰ ਤੇ। ਮੁੱਖ ਮੰਤਰੀ ਸਾਹਿਬ ਦਾ ਟਵੀਟ ਆ ਗਿਆ ਕਿ ਮੈਂ ਕਰਤੀ ਜੀ ਕਾਰਵਾਈ। ਭਾਈ ਤੂੰ ਕੀ ਕਰਤੀ ਕਾਰਵਾਈ? 24 ਘੰਟੇ ਅਗਲਾ ਅੰਦਰ ਰਹਿ ਗਿਆ, ਕਾਰਵਾਈ ਤਾਂ ਆਪੇ ਹੋਣੀ ਸੀ,
ਆਪੇ ਹੀ ਪੈ ਗਈ। ਬਿਲਕੁਲ ਸਹੀ ਹੈ।
ਇਹਨੂੰ ਤਾਂ ਪੈਣਾ ਹੀ ਸੀ, ਉਹ ਤਾਂ ਹੋਣਾ ਹੀ ਸੀ, ਤੁਸੀਂ ਕੀ ਕੀਤਾ?
ਫਿਰ ਹੁਣ ਲੋਕਰ ਖੋਲ੍ਹਣੇ ਸ਼ੁਰੂ ਹੋ ਗਏ, ਕਹਿੰਦੇ ਦਰਜਨ ਦੇ ਹਿਸਾਬ ਨਾਲ, ਅੱਧੀ ਦਰਜਨ ਦੇ ਹਿਸਾਬ ਨਾਲ ਲੋਕਰ ਨੇ ਜੀ ਕਹਿੰਦੇ।
ਹੂੰ ਹੂੰ
ਤੇ ਜੇ ਪਹਿਲਾ ਲੋਕਰ ਖੁੱਲਿਆ ਜੀ ਕਹਿੰਦੇ ਉਹਦੇ ਵਿੱਚੋਂ ਪੈਸਾ ਧੇਲਾ ਗਹਿਣਾ ਟਕਾ ਤਾਂ ਘੱਟ ਨਿਕਲਿਆ, ਦਸਤਾਵੇਜ਼ ਖਾਸੇ ਨਿਕਲੇ, ਤੇ ਦਸਤਾਵੇਜ਼ ਨਾਲ ਦੇ ਸਾਥੀਆਂ ਨੂੰ ਡਰਾਉਂਦੇ ਨੇ ਜੀ।
ਹੂੰ ਹੂੰ ਹੂੰ
ਅਸਲੀ ਉਹਨਾਂ ਨੂੰ ਪੈਸਾ ਧੇਲਾ ਮਿਲਣ ਤੇ ਡਰ ਨਹੀਂ ਲੱਗਦਾ, ਡਰ ਲੱਗਦਾ ਕਾਗਜ਼ ਪੱਤਰ ਮਿਲਣ ਤੇ, ਡਾਇਰੀ ਦੇ ਪੰਨੇ, ਲਿਖਤ ਪੜਤ ਕਿਤੋਂ ਲੈਣੇ ਆ, ਕਿਹਦੇ ਦੇਣੇ ਆ, ਕਿਹਦੇ ਨਾਲ ਹਿਸਾਬ ਚੱਲਦਾ, ਕਿਹਦੇ ਨਾਲ ਕਮਿਸ਼ਨ ਚੱਲਦਾ, ਕਿਹਦਾ ਕਿੰਨਾ ਪਰਸੈਂਟ, ਉਹ ਡਰ ਲੱਗਦਾ ਖਾਸ ਕਰਕੇ ਉਹਨਾਂ ਧਿਰਾਂ ਦਾ ਜਿਨ੍ਹਾਂ ਜਿਨ੍ਹਾਂ ਦਾ ਲੈਣ ਦੇਣ ਹੁੰਦਾ ਹੋਊਗਾ।
ਹੂੰ ਸਹੀ ਹੈ। ਹੂੰ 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 ਹੂੰ
ਹੁਣ ਕਹਿੰਦੇ ਜੀ ਇਕੱਲਾ ਉਹੀ ਨਹੀਂ ਮਿਲ ਰਿਹਾ, ਨਾਲ 50 ਹੋਰ ਫਲੈਟ ਦੀਆਂ ਕੁੰਜੀਆਂ ਮਿਲੀਆਂ।
ਅੱਛਾ, ਠੀਕ ਆ।
ਤੁਸੀਂ ਹਿਸਾਬ ਲਾ ਲਓ ਕਿ ਕਿੰਨੀ ਬੇਨਾਮੀ ਜਾਇਦਾਦ ਹੋਣੀ।
ਹੂੰ
ਹੁਣ ਇਹ ਵੀ ਹੋ ਸਕਦਾ ਕਿ ਉਹ ਫਲੈਟ ਨਾਮ ਕਿਸੇ ਹੋਰ ਦੇ ਲਏ ਵੇ ਹੋਣ। 50 ਫਲੈਟ ਦੇ ਕਾਗਜ਼ ਮਿਲਿਆ ਜੀ ਇਸ ਇੱਕ ਲੋਕਰ ਦੇ ਹਵਾਲੇ ਨਾਲ, ਇਹ ਖਬਰ ਹੈ।
ਹੂੰ
ਹਿਸਾਬ ਲਾ ਲਓ ਕੀ ਕਰਨਾ ਜੀ, ਇੰਨੇ ਘਰਾਂ ਲੈ ਕੇ, ਇੰਨੀ ਜਾਇਦਾਦ ਬਣਾ ਕੇ ਕਿੱਥੇ ਨੂੰ ਲੈ ਕੇ ਜਾਣੀ?
ਸਹੀ,
ਮਤਲਬ ਇਹਦਾ ਮਤਲਬ ਤੁਸੀਂ ਜਿੰਨੇ ਅਮੀਰ ਹੁੰਦੇ ਜਾਂਦੇ ਹੋ ਉਨੀ ਤਮਾਂ ਵੱਧਦੀ ਜਾਂਦੀ ਹੈ, ਉਨੀ ਭੁੱਖ ਵੱਧ।
ਭੁੱਖ ਵੱਧਦੀ ਜਾਂਦੀ ਹੈ। ਹੂੰ
ਸੋ ਇਹ ਮੈਨੂੰ ਲੱਗਦਾ ਕਿਤੇ ਰੁਕਣ ਵਾਲਾ ਨਹੀਂ ਮਾਮਲਾ।
ਹੂੰ
ਜੇ ਸੱਚਮੁੱਚ ਇਮਾਨਦਾਰੀ ਨਾਲ ਇਨਕੁਆਇਰੀ ਹੋ ਜਵੇ ਤਾਂ ਇਹੋ ਜਿਹੇ ਸੈਂਕੜੇ ਅਫਸਰ ਅਧਿਕਾਰੀ ਰਾਜਨੀਤਿਕ ਧਿਰਾਂ ਲੱਭ ਜਾਣਗੀਆਂ ਜਿਹੜੀਆਂ ਇਹ ਮਿਲ ਕੇ ਕੰਮ ਕਰਦੀਆਂ, ਕਿਉਂਕਿ ਸਿਆਸੀ ਔਰ ਪ੍ਰਸ਼ਾਸਨਿਕ ਗੱਠਜੋੜ ਤੋਂ ਬਿਨਾਂ ਮਾਫੀਆ ਕੰਮ ਨਹੀਂ ਕਰਦਾ, ਤੇ ਇਹ ਮਾਫੀਆ ਨੂੰ ਮਿਲਾ ਕੇ ਇਹ ਤਿਕੋਣ ਬਣ ਗਈ ਜਿਹਦਾ ਕੋਈ ਸਿਰਾ ਹੀ ਨਹੀਂ ਕਿ ਸ਼ੁਰੂ ਕਿੱਥੋਂ ਹੁੰਦਾ ਤੇ ਖਤਮ ਕਿੱਥੋਂ ਹੁੰਦਾ, ਮਿਲ ਕੇ ਭ੍ਰਸ਼ਟਾਚਾਰ ਕਰਦਾ।
ਹੂੰ ਹੂੰ ਜਦੋਂ ਅਧਿਕਾਰੀ, ਅਫਸਰ, ਮੁਲਾਜ਼ਮ ਇਹ ਟੀਚਾ ਬਣਾ ਕੇ ਜੇ ਉਹ ਤੁਰ ਪੈਣ ਕਿ ਬਈ ਅੱਜ ਤੋਂ ਬਾਅਦ ਆਪਾਂ ਆਪਣੀ ਕੁਰਸੀ ਤੇ ਬਹਿ ਕੇ ਲੋਕਾਂ ਲਈ ਕੰਮ ਕਰਨਾ ਤੇ ਇੱਕ ਪੈਸਾ ਵੀ ਨਹੀਂ ਲੈਣਾ, ਤੇ ਭ੍ਰਿਸ਼ਟਾਚਾਰ ਸਰਕਾਰਾਂ ਦੇ ਖਤਮ ਕੀਤੇ ਨਹੀਂ ਹੁੰਦਾ, ਇਹ ਇਸ ਤਰ੍ਹਾਂ ਖਤਮ ਹੋ ਸਕਦਾ। ਪਰ ਜਦੋਂ ਇਹ ਟੀਚਾ ਬਣਾ ਕੇ ਬਹਿੰਦੇ ਆ ਕਿ ਬਈ ਅੱਜ ਇੰਨੇ ਛਾਂਗਣੇ ਆ ਬੰਦੇ ਤੇ ਇੰਨੇ ਲੱਖਾਂ ਦਾ, ਇੰਨੇ ਹਜ਼ਾਰਾਂ ਦਾ ਟੀਚਾ, ਫਿਰ ਕਿੱਥੋਂ ਭ੍ਰਿਸ਼ਟਾਚਾਰ ਖਤਮ ਹੋ ਜਾਏ? ਬਿਲਕੁਲ ਤੁਸੀਂ ਸਹੀ ਕਿਹਾ ਸ਼ਰਮਾ ਜੀ, ਇੱਕ ਨਹੀਂ ਗਾ, ਪਤਾ ਨਹੀਂ ਕਿੰਨੇ ਹੋਰ ਹਰਚਰਨ ਸਿੰਘ ਭੁੱਲਰ ਹੋਣੇ ਆ ਜਿਹੜੇ ਆਪਣੇ ਬੰਦਿਆਂ ਨੂੰ ਹੁਕਮ ਤੇ ਹੁਕਮ ਚਾੜੀ ਜਾਂਦੇ ਹੋਣਗੇ, ਅੱਜ ਇੰਨੇ ਇੰਨੇ ਚਾਹੀਦੇ, ਇੰਨੇ ਚਾਹੀਦੇ। ਇਹ ਵੀ ਤਾਂ ਹੀ ਕਰਦਾ ਸੀ ਨਾ ਕਿ ਮੈਨੂੰ ਇੰਨੇ ਪੈਸੇ ਚਾਹੀਦੇ ਆ, ਮੈਨੂੰ ਇੰਨੇ ਪੈਸੇ ਚਾਹੀਦੇ ਆ। ਜਾਂਦੇ ਜਾਂਦੇ ਗੱਲ ਕਰੀਏ ਕਿਸਾਨੀ ਦੀ, ਝੋਨੇ ਦੀ ਖਰੀਦ ਦਾ ਟੀਚਾ ਘਟਾਤਾ ਜੀ ਇਹਨਾਂ ਨੇ, ਇਹ ਕਿਉਂ ਜੀ?
ਪ੍ਰਵੀਨ ਜੀ, ਪੰਜਾਬ ਸਰਕਾਰ ਨੇ, ਕੇਂਦਰ ਨੇ ਇਸ ਵਾਰ ਤੈਅ ਸੀਗਾ ਕਿ ਪੰਜਾਬ ਦੇ ਵਿੱਚੋਂ ਇਸ ਵਾਰ 1,75,175 ਮਤਲਬ ਕਿ ਨਾ ਲੱਖ ਮੀਟ੍ਰਿਕ ਟਨ ਝੋਨੇ ਦੀ ਖਰੀਦ ਹੋਊ।
ਹੂੰ ਹੂੰ
ਤੋਂ 175 ਲੱਖ ਦੇ ਕਰੀਬ ਮੀਟ੍ਰਿਕ ਟਨ ਝੋਨੇ ਦਾ ਟੀਚਾ ਰੱਖਣਾ ਹੀ ਉਸ ਸਮੇਂ ਜਾਪ ਰਿਹਾ ਸੀ ਕਿ ਅਸੰਭਵ ਹੈ, ਕਿਉਂਕਿ ਉਹਦੇ ਕਈ ਪਹਿਲੂ ਸੀ।
ਹੂੰ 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 ਹੂੰ
ਇੱਕ ਤਾਂ ਪੰਜਾਬ 'ਚ ਇਸ ਵਾਰ ਜਿਵੇਂ ਹੜ੍ਹਾਂ ਨੇ ਮਾਰ ਕੀਤੀ ਆ, ਕਿੰਨੇ ਜ਼ਿਲ੍ਹੇ ਸਾਡੇ ਹੈ ਨਾ ਉਹਦੀ ਮਾਰ ਹੇਠ ਆ ਗਏ, ਅਜੇ ਤੱਕ ਉਹਨਾਂ ਦਾ ਮੁੜ ਵਸੇਵਾ ਨਹੀਂ ਹੋਇਆ।
ਹੂੰ ਹੂੰ
ਉਲਟਾ ਉਹ ਸਾਕਸ਼ੀ ਸਾਹਨੀ ਵਰਗੀ ਡੀਸੀ ਅੰਮ੍ਰਿਤਸਰ ਦੀ ਉਹ ਵੀ ਬਦਲਤੀ, ਤਿੰਨ ਜ਼ਿਲ੍ਹਿਆਂ ਡੀਸੀ ਵੀ ਬਦਲਤੇ।
ਹੂੰ
ਤੇ ਮਤਲਬ ਜਿਹਨੇ ਧਰਾਤਲ ਤੇ ਕੰਮ ਕੀਤਾ ਉਹ ਸਾਰਾ ਵਾਕਫ ਸੀ, ਸਾਰਾ ਕੁਝ ਪਤਾ ਸੀ, ਤੁਸੀਂ ਉਹਨਾਂ ਰਾਹੀਂ ਉਹ ਕੰਮ ਤਾਂ ਮੁਕੰਮਲ ਕਰ ਲੈਂਦੇ ਘੱਟੋ ਘੱਟ।
ਜੀ।
ਚਲੋ।
ਫਿਰ ਹੁਣ ਜੇ ਖੇਤ ਇਹ ਹੜ੍ਹ ਗਿਆ ਤਾਂ ਫਸਲ ਵੀ ਹੜ੍ਹ ਗਈ, ਤੇ ਉਹ ਕਿੰਨੇ ਹਜ਼ਾਰਾਂ ਏਕੜ ਫਸਲ ਤਾਂ ਸਾਡੀ ਬਰਬਾਦ ਹੋ ਗਈ।
ਹੂੰ ਹੂੰ ਸਹੀ ਹੈ।
ਫਿਰ ਉਹ ਤੋਂ ਬਾਅਦ ਮੀਂਹ ਦੇ ਕਰਕੇ ਕਿੰਨੀ ਥਾਵਾਂ ਦੇ ਉੱਤੇ ਝੋਨੇ ਦੀ ਉਹ ਪੈਦਾਵਾਰ ਉਸ ਤਰ੍ਹਾਂ ਦਾ ਸਿੱਟਾ ਹੀ ਨਹੀਂ ਨਿਕਲਿਆ ਇਸ ਵਾਰ, ਹੈਂ, ਬੂਟਾ ਬਹੁਤ ਛੋਟਾ ਰਹਿ ਗਿਆ ਤੇ ਉਹ ਤੋਂ ਬਾਅਦ ਉਹਦੇ ਚ ਨਮੀ ਬਹੁਤ ਜ਼ਿਆਦਾ, ਉਹਦੇ ਕਰਕੇ ਦਿੱਕਤਾਂ ਆ ਰਹੀਆਂ, ਵਾਢੀ ਲੇਟ ਚੱਲ ਰਹੀ ਹੈ ਬਹੁਤ ਜ਼ਿਆਦਾ,
ਹੂੰ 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 ਹੂੰ
ਹੈਂ। ਤੇ ਇੱਧਰ ਇੱਕ ਚੀਨੀ ਵਾਇਰਸ ਨੇ ਹਮਲਾ ਕਰਤਾ ਜੀ ਕਹਿੰਦੇ, ਉਹਦੇ ਕਰਕੇ ਝਾੜ ਘਟ ਗਿਆ।
ਜੀ ਜੀ ਸਹੀ ਹੈ। ਹੂੰ
ਤੇ ਹੁਣ ਕੁੱਲ ਝਾੜ ਦੇ ਉੱਤੇ ਪ੍ਰਤੀ ਖੇਤ ਵੀ ਜਿੱਥੇ ਜਿੰਨੀ ਫਸਲ ਰਹਿ ਗਈ, ਬਚ ਗਈ ਹੜ੍ਹ ਦੀ ਮਾਰ ਤੋਂ ਬਾਅਦ, ਉੱਥੇ ਵੀ ਅਸਰ ਪੈ ਗਿਆ।
ਹੂੰ
ਸੋ ਉਹ ਇਸ ਲਈ ਮੰਨਿਆ ਜਾ ਰਿਹਾ ਕਿ ਇਹ ਟੀਚਾ ਦਾ ਪੂਰਾ ਹੋਣਾ ਸੰਭਵ ਹੀ ਨਹੀਂ ਸੀਗਾ।
ਜੀ ਸਹੀ ਹੈ।
ਦੀਵਾਲੀ ਤੱਕ ਮਤਲਬ ਪੰਜਾਬ ਦੀਆਂ ਮੰਡੀਆਂ ਦੇ ਵਿੱਚ 44 ਲੱਖ ਮੀਟ੍ਰਿਕ ਟਨ ਝੋਨਾ ਆਇਆ ਸੀ,
ਹੂੰ ਹੂੰ
ਜਿਹਦੇ ਵਿੱਚੋਂ 41-42 ਲੱਖ ਮੀਟ੍ਰਿਕ ਟਨ ਝੋਨੇ ਦੀ ਖਰੀਦ ਹੋਈ ਸੀ, ਮਤਲਬ 24-25%।
ਹੂੰ
ਤੇ ਫਿਰ ਪਰਾਲੀ ਕਿੱਥੇ ਸੜ ਲਈ ਜੀ?
ਸਹੀ ਹੈ।
ਤੇ ਹੁਣ ਅੱਜ ਦੀ ਤਰੀਕ 'ਚ ਵੀ ਜੇ ਤੁਸੀਂ ਦੇਖੋ ਤਾਂ ਹੁਣ ਤੱਕ ਕਹਿੰਦੇ ਜੀ ਕਿ 65 ਲੱਖ ਮੀਟ੍ਰਿਕ ਟਨ ਦੇ ਕਰੀਬ ਝੋਨਾ ਮੰਡੀਆਂ 'ਚ ਆ ਚੁੱਕਿਆ, 60 ਲੱਖ ਦੇ ਕਰੀਬ ਲੱਖ ਮੀਟ੍ਰਿਕ ਟਨ ਝੋਨੇ ਦੀ ਖਰੀਦ ਹੋ ਚੁੱਕੀ ਹੈ।
ਹੂੰ ਜੀ ਜੀ।
ਤੇ ਪਰ ਇਹਦੇ ਬਾਵਜੂਦ ਵੀ ਮਾਹਿਰਾਂ ਦਾ ਮੰਨਣਾ ਕਿ ਹੁਣ ਦੀਵਾਲੀ ਤੋਂ ਬਾਅਦ ਥੋੜ੍ਹੀ ਜਿਹੀ ਤੇਜ਼ੀ ਆ ਰਹੀ ਹੈ ਝੋਨੇ ਦੀ ਵਾਢੀ 'ਚ, ਕਿਉਂਕਿ ਕਣਕ ਦੀ ਹੁਣ ਬਿਜਾਈ 'ਚ ਵੀ ਦੇਰੀ ਹੋਣ ਦੀ ਪ੍ਰਕਿਰਿਆ ਚਲੀ ਗਈ ਅੱਗੇ, ਉਹ ਵੀ ਪਹਿਲੂ ਖੜਾ ਹੋ ਗਿਆ।
ਹੂੰ ਹੂੰ ਹੂੰ
ਪਰ ਉਹਦੇ ਬਾਵਜੂਦ ਵੀ ਮਤਲਬ ਕਿ 175 ਲੱਖ ਮੀਟਰ ਤੱਕ ਇਹ ਜਾਂਦਾ ਨਹੀਂ ਦਿਖਦਾ। ਸੋ ਫਿਰ ਸਰਕਾਰ ਨੇ ਹੁਣ ਘਟਾ ਕੇ 165 ਲੱਖ ਮੀਟਰ ਟਨ ਕਰਤਾ ਜੀ।
ਜੀ। ਹੂੰ
ਤੇ ਜਦੋਂ ਕਿ ਹਰ ਰੋਜ਼ ਕਿੰਨੇ ਹੀ ਟਰੈਲੀਆਂ, ਕਿੰਨੇ ਹੀ ਟਰੱਕ ਬਾਹਰੋਂ ਆ ਕੇ ਵਿਕ ਵੀ ਰਹੇ ਨੇ ਪੰਜਾਬ 'ਚ, ਉਹਨਾਂ 'ਚ ਕੁਝ ਫੜ ਹੋ ਜਾਂਦੇ ਨੇ, ਕੁਝ ਨਹੀਂ ਫੜ ਹੁੰਦੇ, ਉਹ ਵੀ ਇਸੇ ਖਾਤੇ 'ਚ ਪੈ ਜਾਣਾ, ਉਹਦੇ ਨਾਲ ਵੀ ਖਾਸਾ ਟੀਚਾ ਪੂਰਾ ਜਾਣਾ।
ਸਹੀ ਹੈ। ਹੂੰ
ਜੇ ਉਹ ਪੂਰੀ ਤਰ੍ਹਾਂ ਰੋਕ ਲੱਗੀ ਹੋਵੇ ਬਾਹਰੀ ਤੇ, ਫਿਰ ਸਹੀ ਪੈਮਾਨਾ ਸਾਹਮਣੇ ਆਵੇ ਕਿ ਪੰਜਾਬ 'ਚ ਝੋਨੇ ਦੀ ਪੈਦਾਵਾਰ ਕਿੰਨੀ ਹੋਈ ਹੈ।
ਹੂੰ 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 ਜੀ।
ਉਹ ਵੀ ਅਜੇ ਵੀ ਚੱਲ ਰਿਹਾ ਕੰਮ, ਚਾਹੇ ਜੀ ਅਸੀਂ ਪ੍ਰਤੀ ਖੇਤ ਕਰ ਲਿਆ ਜੀ, ਪ੍ਰਤੀ ਏਕੜ ਹਿਸਾਬ ਕਰ ਲਿਆ ਜੀ, ਉਹ ਤਾਂ ਵੀ ਸਾਰੇ ਜੋੜ ਤੋੜ ਚੱਲੀ ਜਾਂਦੇ ਨੇ।
ਹੂੰ
ਸੋ ਇਸ ਲਈ ਉਹਦੇ ਨਾਲ ਭਾਵੇਂ ਟੀਚਾ ਨੇੜੇ ਜਾਂਦਾ ਦਿਖੇ, ਨਹੀਂ ਤਾਂ ਇੱਕ ਮੰਨਿਆ ਜਾ ਰਿਹਾ ਕਿ 150 ਲੱਖ ਮੀਟਰ ਟਨ ਦੇ ਨੇੜੇ ਜਾ ਕੇ ਰੁਕ ਜਾਣਾ ਸੀ, ਹੁਣ ਇਹਨਾਂ ਨੇ 165 ਲੱਖ ਕੀਤਾ। ਦੇਖਦੇ ਹਾਂ ਜੀ ਇੱਥੇ ਤੱਕ ਜਾ ਕੇ ਰੁਕਦਾ ਕਿ ਇੱਥੇ ਤੱਕ ਹੁੰਦਾ ਵੀ ਹੈ।
ਜੀ। ਉਹਦੇ 'ਚ ਵੀ ਨਾ ਇੱਕ ਚਲਾਕੀ ਹੈ ਸ਼ਰਮਾ ਜੀ, ਬਹੁਤ ਸਮਾਰਟ ਤਰੀਕੇ ਦੀ। ਤੁਸੀਂ ਮੰਨ ਲਓ ਕਿਸਾਨਾਂ ਤੋਂ ਇੱਕ ਪਿੰਡ ਦੀ ਜਾਇਦਾਦ ਦਾ 400 ਏਕੜ ਤੁਸੀਂ ਉਹਨਾਂ ਤੋਂ ਲੈ ਲਿਆ ਬਈ ਤੁਸੀਂ <clears throat> ਸਾਰੇ ਆਪਦੇ ਜਿਹੜੀ ਜ਼ਮੀਨ ਆ ਉਹਦੀਆਂ ਫਰਦਾਂ ਜਮ੍ਹਾਂ ਕਰਾਓ, 400 ਏਕੜ ਦੀਆਂ ਫਰਦਾਂ ਹੋ ਗਈਆਂ, ਤੁਸੀਂ ਟੀਚਾ ਬਣਾ ਲਿਆ ਮੰਨ ਲਓ 70 ਮਣ, ਉਹ ਤਾਂ ਤੁਸੀਂ ਤੈਅ ਕਰ ਲਿਆ ਕਿ ਬਈ ਹਾਂ ਇੰਨਾ ਇੰਨਾ ਝੋਨਾ ਝੜਦਾ। ਬਾਹਰ ਆਉਂਦੇ ਟਰੱਕ ਤੁਸੀਂ ਰੋਕਦੇ ਆ ਕਦੇ? ਉਹਦਾ ਕਿਸਾਨ ਯੂਨੀਅਨ ਵਾਲੇ ਰੋਕਦੇ ਆ ਕਿ ਬਈ ਇਹ ਉੱਤਰ ਪ੍ਰਦੇਸ਼ ਦੇ ਸ਼ੈਲਰਾਂ ਦਾ ਜਾਂ ਬਿਹਾਰ ਦੇ ਸ਼ੈਲਰਾਂ ਦਾ ਝੋਨਾ ਇੱਥੇ ਆਈ ਜਾਂਦਾ, ਜਾਂ ਤਾਂ ਉਹ ਵੀ ਰੋਕੋ, ਫਿਰ ਤਾਂ ਤੁਹਾਨੂੰ ਪੰਜਾਬ ਦਾ ਐਕੂਰੇਟ ਡਾਟਾ ਆਵੇ। ਤੁਸੀਂ ਇਕੱਲਾ ਡਾਟਾ ਚੱਕ ਲੈਂਦੇ ਹੋ, ਖਰੀਦ ਵਾਲਾ ਤਾਂ ਸਾਰੇ ਪਾਸਿਓਂ ਆਈ ਜਾਂਦਾ ਝੋਨਾ ਦਾ ਬਾਹਰੋਂ। ਉਹ ਸਗੋਂ ਪੰਜਾਬ ਦੇ ਕਿਸਾਨ ਦੀ ਮੋਨੀਟਰਿੰਗ ਕਰ ਰਿਹਾ ਇੱਕ ਤਰੀਕੇ ਦੇ ਨਾਲ ਕਿ ਕਿੰਨੀ ਜਾਇਦਾਦ ਹੈ, ਕਿੰਨਾ ਕੈਲਕੂਲੇਸ਼ਨ ਕਰ ਰਿਹਾ ਉਹ ਸਮਾਰਟ ਤਰੀਕੇ ਦੇ ਨਾਲ ਕਿ ਬਈ ਅਸੀਂ ਤਾਂ ਝੋਨਾ, ਜੇ ਝੋਨਾ ਇਹਨਾਂ ਨੇ ਪੰਜਾਬ ਦਾ ਹੀ ਖਰੀਦਣਾ ਹੋਵੇ ਤਾਂ ਪਹਿਲਾਂ ਬਾਹਰੋਂ ਆਉਂਦਾ ਰੋਕਣ ਇਹ, ਪਹਿਲਾਂ ਇਹ ਸਖਤ ਕਾਨੂੰਨ ਇਸ ਤੇ ਬਣੇ ਕਿ ਬਾਈ ਕੋਈ ਵੀ ਰਾਜ ਦੂਜੇ ਰਾਜ 'ਚ ਫਸਲ ਲਿਜਾ ਕੇ ਨਹੀਂ ਵੇਚ ਸਕਦਾ ਜਿੱਥੇ MSP ਹੈ ਨਹੀਂ ਗੀ।
ਬਿਲਕੁਲ ਬਿਲਕੁਲ ਜੀ,
ਉਹਦੀ ਖੁੱਲ੍ਹ ਹੈ ਤੇ ਲਈ ਜਾਂਦਾ ਲੋਕਾਂ ਦਾ ਡਾਟਾ ਜ਼ਮੀਨਾਂ ਦਾ। ਹੁਸ਼ਿਆਰੀ ਦੇਖੋ ਤੁਸੀਂ ਇਹਨਾਂ ਦੀ।
ਇਹ ਬੜਾ ਤਰੀਕਾ, ਬਹੁਤ ਤਰੀਕਾ ਕਰ ਰਿਹਾ, ਜ਼ਮੀਨਾਂ ਹਥਿਆਉਣ ਵਾਲਾ ਹੀ ਅਸਲ ਵੱਧ ਰਿਹਾ ਸਾਰਾ।
ਹਾਂਜੀ ਬਿਲਕੁਲ, ਜੀ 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 ਬਿਲਕੁਲ। ਸੋ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ।